ਹੁਣ ਮੇਰੀ ਨਵੀਂ ਮੂਵੀ ਆਉਂਦੀ ਪਈ ਹੈ ਬੀਬੀ ਰਜਨੀ, ਜਿਹਦੇ ਵਿੱਚ ਮੇਰਾ ਵਧੀਆ ਪ੍ਰੋਮੀਨੈਂਟ ਕਰੈਕਟਰ ਹੈਗਾ। ਇਹ ਤਾਂ ਹੁੰਦਾ ਹੀ ਰਹਿੰਦਾ, ਜਿਵੇਂ ਬੀਬੀ ਰਜਨੀ ਵਿੱਚ ਅਸੀਂ ਸੀਗੇ, ਸਾਨੂੰ ਕਿਹਾ ਸੀ ਜਮਾ ਮੇਕਅਪ ਨਹੀਂ ਕਰਨਾ, ਤੁਸੀਂ ਥਰੈਡਿੰਗ ਵੀ ਨਹੀਂ ਕਰਾ ਸਕਦੇ, ਤੁਸੀਂ ਅੱਪਰ ਲਿਪਸ ਨਹੀਂ ਕਰਾ ਸਕਦੇ, ਤੁਸੀਂ ਵੈਕਸ ਵੀ ਨਹੀਂ ਕਰਾਉਣੀ, ਇੱਦਾਂ ਹੀ ਆਉਣਾ ਤੁਸੀਂ, ਸਾਨੂੰ ਇੰਸਟਰਕਸ਼ਨ ਆ ਗਈ ਸੀਗਾ। ਆਪਾਂ ਐਂ ਹੀ ਪਹੁੰਚ ਗਏ ਸੈੱਟ 'ਚ ਅਤੇ ਸਾਨੂੰ ਕਿਹਾ ਕਿ ਮੇਕਅਪ ਜਮਾ ਨਹੀਂ ਕਰਨਾ। ਅਸੀਂ ਕੁੜੀਆਂ ਸਾਰੀਆਂ ਆਪਾਂ ਹੌਲੀ ਥੋੜ੍ਹਾ ਜਿਹਾ ਕਰ ਲਿਆ, ਹਲਕਾ ਹਲਕਾ। ਜਿਵੇਂ ਅਸੀਂ ਸੈੱਟ 'ਚ ਪਹੁੰਚੇ ਅਤੇ ਸਰ ਨੇ ਕਹਿ ਤਾ, ਅਮਰ ਹੁੱਡਾ ਸਰ ਸੀਗੇ, ਉਹਨਾਂ ਨੇ ਕਹਿ ਤਾ ਕਿ ਨਹੀਂ, ਮੇਕਅਪ ਨਹੀਂ ਕਰਨਾ, ਮੇਕਅਪ ਰਿਮੂਵ ਕਰੋ ਇਹਨਾਂ ਦਾ ਕੁੜੀਆਂ ਦਾ। ਆਪਾਂ ਹਲਕਾ ਜਿਹਾ ਲਿਪ ਗਲੋਸ ਲਾ ਲਿਆ ਸੀ, ਤਾਂ ਉਹਨਾਂ ਕਰੋ ਰਿਮੂਵ ਕਰੋ ਮੇਕਅਪ। ਨੀ ਬਦਮਾਸ਼ ਦੀ ਵੀ ਕਦੇ ਬੁੱਢੀ ਨਹੀਂ ਹੁੰਦੀ, ਨੀ ਆਹੋ ਇਹੋ ਜਿਹਾ ਉਹਨੂੰ ਕੋਈ ਫਿਕਰ ਫਾਕਾ ਤਾਂ ਹੁੰਦਾ ਨਹੀਂ, ਧੀ ਵਿਆਹੁਣੀ ਨਹੀਂ, ਨੂੰਹ ਲਿਆਉਣੀ ਨਹੀਂ, ਨਿੱਤ ਨਵਾਂ ਯਾਰ ਰੱਖਣਾ, ਬੁਢਾਪਾ ਕਿੱਥੋਂ ਆਵੇ। ਮੈਂ ਸਟਾਰਟ ਕੀਤਾ ਸੀ ਉਡਾਰੀਆਂ ਸੀਰੀਅਲ ਤੋਂ। ਮੇਰਾ ਪਹਿਲਾ ਸੀਰੀਅਲ ਸੀਗਾ ਜਿਹਨਾਂ ਨੂੰ ਜਿਹਦੇ ਕਰਕੇ ਮੈਂ ਬੂਸਟ ਹੋਈ ਸੀ, ਜਿਹਨਾਂ ਮੈਨੂੰ ਕੋਈ ਲੱਗਿਆ ਕਿ ਨਹੀਂ, ਇਹ ਮੈਂ ਕਰਨਾ ਹੈ ਨਾ, ਅਤੇ ਮੈਂ ਉਡਾਰੀਆਂ ਤੋਂ ਸਟਾਰਟ ਕੀਤਾ ਸੀ। ਫਿਰ ਮੈਂ ਪੰਜਾਬੀ ਸੀਰੀਅਲ ਜੀ ਪੰਜਾਬੀ 'ਚ ਆਉਂਦਾ ਗੀਤ ਢੋਲੀ ਵਿੱਚ ਕੀਤਾ। ਨਵਾਂ ਪ੍ਰੋਜੈਕਟ ਸਰ ਮੇਰੇ ਆਉਂਦਾ ਪਿਆ, ਮੇਰਾ ਇੱਕ ਬਾਲੀਵੁੱਡ ਮੂਵੀ 'ਚ ਸਿਲੈਕਸ਼ਨ ਹੋਇਆ, ਉਹਦੇ 'ਚ ਉਹਨਾਂ ਨੂੰ ਬਾਰਾਂ ਕੁੜੀਆਂ ਚਾਹੀਦੀਆਂ, ਵੂਮੈਨ ਇੰਪਾਵਰਮੈਂਟ ਦੇ ਉੱਤੇ ਮੂਵੀ ਹੈ, ਅਤੇ ਉਹ ਮੈਂ ਆਡੀਸ਼ਨ ਦਿੱਤਾ ਸੀ ਛੇ ਮਹੀਨਾ ਪਹਿਲੇ, ਛੇ ਮਹੀਨੇ ਪਹਿਲੇ ਦਿੱਤਾ ਸੀ, ਅਤੇ ਉਹਦੇ ਵਿੱਚ ਮੇਰਾ as a lead he selection ਹੋ ਗਿਆ। ਐ ਬਹੁਤ ਮਤਲਬ ਹੁੰਦਾ ਹੈ, ਜਿਵੇਂ ਤੁਸੀਂ ਕੁੜੀ ਹੋ ਹੈ ਨਾ, ਤੁਸੀਂ ਕਿਸੇ ਤੋਂ ਕੰਮ ਪੁੱਛਦੇ ਹੋ ਕਿ ਮੈਂ ਉਹਨੂੰ ਕਹਿਣਾ ਨਹੀਂ ਚਾਹੁੰਦੀ, ਮੈਂ ਕਹਿੰਦੇ ਤਾਂ ਹੈ ਕਿ ਨਹੀਂ ਤੁਸੀਂ ਸਾਨੂੰ ਕੀ ਬੈਨੀਫਿਟ ਹੈ, ਅਸੀਂ ਤੁਹਾਨੂੰ ਕੰਮ ਦੇਂਗੇ, ਸਾਨੂੰ ਬੈਨੀਫਿਟ ਦੱਸੋ। ਤਾਂ ਫਿਰ ਉਹ ਹੈ ਕਿ ਥੋੜ੍ਹਾ ਤਾਂ ਧਿਆਨ ਆਪਦਾ ਆਪ ਹੀ ਰੱਖਣਾ ਪੈਣਾ। ਤੁਸੀਂ ਕਿ ਕਿਹਦੇ 'ਤੇ ਟਰਸਟ ਕਰ ਸਕਦੇ ਹੋ, ਕਿਹਦੇ 'ਤੇ ਨਹੀਂ ਕਰ ਸਕਦੇ ਹੋ, ਹੈ ਨਾ। ਆਪਦੀ ਸੇਫਟੀ ਤਾਂ ਆਪਦੇ ਹੱਥ ਹੈ, ਅਗਲੇ ਦਾ। ਹਾਂ, ਇਹ ਤਾਂ ਹੈ। ਤਾਂ ਸਾਨੂੰ ਮੈਨੂੰ ਲੱਗਦਾ ਕਿ ਸਾਰੀ ਕੁੜੀਆਂ ਨੂੰ ਨਾ ਪੇਪਰ ਸਪਰੇ ਜਿਹੜੀ ਹੁੰਦੀ ਹੈ, ਛੋਟਾ ਜਿਹਾ ਨਾਈਫ ਛੋਟਾ ਜਿਹਾ ਰੱਖਣਾ ਚਾਹੀਦਾ ਆਪਦੀ ਸੇਫਟੀ ਕਰਕੇ। ਤਾਂ ਕੁੜੀਆਂ ਅੱਜ ਵੀ ਸੇਫ ਨਹੀਂ ਫੀਲ ਕਰਦੀ। ਤੁਸੀਂ ਰਾਤੀ ਕਦੇ ਸ਼ੂਟ 'ਚ ਲੇਟ ਹੋ ਜਾਣਾ, ਤੁਹਾਨੂੰ ਡਰ ਪੈ ਜਾਂਦਾ ਹੁਣ ਮੈਂ ਕਿਵੇਂ ਜਾਵਾਂਗੀ। ਮੈਨੂੰ ਕੈਬ 'ਚ ਵੀ ਨਹੀਂ ਸੇਫ ਫੀਲ ਹੁੰਦਾ ਸੀ ਕਿ ਰਾਤੀ ਕਈ ਵਾਰ ਦੋ ਵਜੇ ਜਾਣਾ, ਤਿੰਨ ਵਜੇ ਜਾਣਾ, ਸ਼ੂਟ ਹੈ, ਪਰ ਮੈਂ ਨਹੀਂ ਕਰ ਸਕਦੀ ਟਰਸਟ ਕੈਬ ਵਾਲਿਆਂ 'ਚ।
Punjab Today ਚੌਵੀ ਦੇਖ ਰਹੇ ਸਾਰੇ ਹੀ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਗਗਨਦੀਪ ਸਿੰਘ ਅਨੰਦਪੁਰੀ। ਜਦੋਂ ਅਸੀਂ ਆਪਣੀਆਂ ਖੁਆਇਸ਼ਾਂ ਦੇ ਨਾਲ ਜ਼ਿੱਦ ਕਰ ਲੈਂਦੇ ਹਾਂ ਕਿ ਉਹਨਾਂ ਨੂੰ ਪੂਰਾ ਹੀ ਕਰਨਾ ਆ, ਤਾਂ ਫਿਰ ਅਸੀਂ ਸਫਲਤਾ ਵਾਲੀ ਪੌੜੀ ਦੇ ਉੱਤੇ ਪੈਰ ਰੱਖ ਦਿੰਦੇ ਹਾਂ। ਐਦਾਂ ਦੀ ਇੱਕ ਕੁੜੀ ਘਰੋਂ ਨਿਕਲੀ ਸੀ ਜੋ ਕਿ ਬੀਟੈਕ ਦੀ ਪੜ੍ਹਾਈ ਕਰਦੀ ਸੀ ਤੇ ਘਰੋਂ ਨਿਕਲ ਗਈ ਕਿ ਉਸਨੇ ਇੱਕ ਜਿਹੜਾ ਆਰਟਿਸਟ ਬਣਨਾ, ਉਸਨੇ ਇੱਕ ਸਟਾਰ ਬਣਨਾ। ਉਸ ਦੀ ਲਾਈਫ ਦੇ ਵਿੱਚ ਕੀ ਕੁਝ ਉਹਦੇ ਨਾਲ ਵਾਪਰਿਆ, ਅੱਜ ਸਾਡੇ ਨਾਲ ਇਸ ਸਟੂਡੀਓ ਦੇ ਵਿੱਚ ਮੌਜੂਦ ਨੇ ਤੇ ਅਸੀਂ ਉਹਨਾਂ ਦੇ ਨਾਲ ਗੱਲਬਾਤ ਕਰਨੀ ਚਾਹਾਂਗੇ ਅਤੇ ਜਾਣਕਾਰੀ ਉਹਨਾਂ ਦੀ ਜਿਹੜੀ ਆ ਲਾਈਫ ਤੋਂ ਲਵਾਂਗੇ ਕਿ ਉਹਨਾਂ ਨੇ ਇਹ ਆਪਣਾ ਸਫ਼ਰ ਜਿਹੜਾ ਆ ਉਹ ਕਿਵੇਂ ਤੈਅ ਕੀਤਾ। ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਹਾਂਜੀ ਮੈਮ, ਸਭ ਤੋਂ ਪਹਿਲਾਂ ਤਾਂ ਆਪਣਾ ਨਾਮ ਦੱਸੋ ਤੇ ਜਿਹੜਾ ਫੈਮਿਲੀ ਦੇ ਵਿੱਚ ਕੌਣ ਕੌਣ ਹੈ, ਕਿਸ ਤਰ੍ਹਾਂ ਜਿਹੜਾ ਆ ਇਹ ਲਾਈਫ ਜਿਹੜੀ ਹੈ ਤੁਹਾਡੀ ਇਹ ਅ, ਸ਼ੁਰੂ ਕੀਤੀ ਹੈ?
ਮੇਰਾ ਨਾਮ ਪਰੀ ਤ੍ਰਿਪਾਠੀ ਹੈ।
ਹੂੰ
ਮੈਂ ਬੇਸਿਕਲੀ ਹਿਮਾਚਲ ਤੋਂ ਹਾਂ, ਪਰ ਹੁਣ ਅਸੀਂ ਮੋਹਾਲੀ ਸੈਟਲ ਨੇ।
ਹੂੰ ਹੂੰ
ਹਾਂਜੀ, ਕਿਵੇਂ ਮੈਂ ਸਟਾਰਟ ਕੀਤਾ, ਜਿਵੇਂ ਤੁਸੀਂ ਪੁੱਛਿਆ ਕਿ ਮੈਂ ਜੌਬ ਕਰਦੀ ਹਾਂ, ਉਵੇਂ ਤਾਂ ਕਰਦੀ ਸੀਗੀ I T ਵਿੱਚ, ਸੋਫਟਵੇਅਰ ਇੰਜੀਨੀਅਰ ਸੀਗੀ।
ਹੂੰ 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 ਹੂੰ
ਤਾਂ ਮੈਨੂੰ ਬਚਪਨ ਤੋਂ ਹੀ ਬੜਾ ਸ਼ੌਂਕ ਸੀ ਕਿ ਮੈਂ ਐਕਟਿੰਗ ਹੀ ਕਰਨੀ ਹੈ।
ਹੂੰ
ਪਰ ਮੇਰੇ ਪਾਪਾ ਜਿਵੇਂ ਕਿ ਪੁਲਿਸ 'ਚ ਹੈ, ਉਹ ਸਪੋਰਟ ਨਹੀਂ ਕਰਦੇ ਸੀ, ਕਹਿੰਦੇ ਨਹੀਂ ਫਿਰ ਸਖਤ ਸੀਗੇ ਉਹ, ਹਾਂ।
ਹੂੰ ਸਖਤ ਸੁਭਾਅ ਵਾਲੇ। ਹੂੰ
ਤਾਂ ਫਿਰ ਉਹ ਕਹਿੰਦੇ ਨਹੀਂ, ਤੂੰ ਬੀਟੈਕ ਕਰਾਈ ਹੈ, ਤੁਹਾਨੂੰ ਇੰਨੇ ਪੈਸੇ ਖਰਚੇ ਨੇ, ਤੂੰ ਜੋਬ ਕਰ, ਐਵੇਂ ਨਹੀਂ ਕਰਨਾ।
ਹੂੰ ਹੂੰ ਹੂੰ
ਤੇ ਮੈਂ ਕਿਹਾ ਚਲੋ ਠੀਕ ਹੈ, ਤੁਹਾਡੇ ਕਰਕੇ। ਫਿਰ ਮੈਂ ਪਾਪਾ ਦੇ ਕਰਕੇ ਮੈਂ ਜੋਬ ਵੀ ਕੀਤੀ, ਤਿੰਨ ਸਾਲ ਮੈਂ ਜੋਬ ਕੀਤੀ।
ਹੂੰ ਹੂੰ
ਮੇਰਾ ਬਹੁਤ ਹੀ ਵਧੀਆ ਪੈਕੇਜ ਸੀਗਾ। ਜਿਵੇਂ ਮੈਂ ਤਿੰਨ ਸਾਲ ਜੋਬ ਕੀਤੀ ਹੈ, ਹਾਂਜੀ।
ਕਿੰਨਾ ਟਾਈਮ ਜੌਬ ਕੀਤੀ? ਹੂੰ ਹੂੰ
ਫਿਰ ਉਸ ਤੋਂ ਬਾਅਦ ਮੈਨੂੰ ਲੱਗਿਆ ਕਿ ਨਹੀਂ ਯਾਰ, ਮੈਨੂੰ ਨਾ ਖੁਸ਼ੀ ਨਹੀਂ ਮਿਲਦੀ।
ਹੂੰ
ਮੈਂ ਜਿਵੇਂ ਇੱਕ ਜਿਮ ਜੁਆਇਨ ਕੀਤਾ ਸੀਗਾ ਮੋਹਾਲੀ, ਮੇਰੇ ਆਫਿਸ ਦੇ ਨਾਲ ਹੀ ਸੀਗਾ, ਓਜ਼ੀ ਕਰਕੇ ਨਾਮ ਸੀ ਉਹਦਾ।
ਹੂੰ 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 ਹੂੰ
ਅਤੇ ਫਿਰ ਉੱਥੇ ਸਾਰੇ ਆਰਟਿਸਟ ਨਾ ਗੱਲਾਂ ਕਰਦੇ ਹੁੰਦੇ ਸੀ ਸ਼ੂਟਾਂ ਦੀਆਂ, ਆਪਾਂ ਆਹ ਸ਼ੂਟ ਜੀ, ਆਹ ਸ਼ੂਟ ਜੀ, ਉਹ ਸ਼ੂਟ ਜੀ।
ਅ- ਅੱਛਾ, ਜਿਮ ਦੇ ਵਿੱਚ ਜਦੋਂ ਤੁਸੀਂ ਜਿਮ ਜਾਂਦੇ ਸੀਗੇ।
ਜਿੰਮ ਦੇ ਵਿੱਚ, ਹਾਂਜੀ ਹਾਂਜੀ।
ਹੂੰ
ਉੱਥੇ ਪ੍ਰਿੰਸ ਨਰੂਲਾ ਵੀ ਆਉਂਦਾ ਸੀ, ਵੱਡੇ ਵੱਡੇ ਆਰਟਿਸਟ ਆਉਂਦੇ ਸੀ ਸਾਰੇ, ਸਿੰਗਰ ਵਿੰਗਰ।
ਹੂੰ ਹੂੰ
ਅਤੇ ਮੈਨੂੰ ਸੀਗਾ ਕਿ ਯਾਰ ਮੈਂ ਵੀ ਇਹੀ ਕਰਨਾ ਸੀ, ਯਾਰ ਮੈਂ ਕੀ ਕਰੀ ਜਾਂਦੀ, ਮੈਨੂੰ ਖੁਸ਼ੀ ਨਹੀਂ ਮਿਲਦੀ ਸੀ।
ਹੂੰ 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 ਹੂੰ
ਫਿਰ ਮੈਂ ਆਪਦੀ ਮੰਮੀ ਨੂੰ ਕਿਹਾ ਕਿ ਨਹੀਂ, ਮੈਂ ਜੋਬ ਨਹੀਂ ਕਰਨੀ, ਮੈਂ ਛੱਡ ਦੇਣੀ ਜੋਬ। ਉਹ ਕਹਿੰਦੇ ਨਹੀਂ, ਤੇਰਾ ਬਹੁਤ ਵਧੀਆ ਪੈਕੇਜ ਆ, ਤੇਰੀ ਸੈਲਰੀ ਹੈ, ਤੂੰ ਗੂਗਲ ਵੂਗਲ ਜੁਆਇਨ ਕਰ।
ਹੂੰ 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 ਹੂੰ
ਮੈਂ ਕਿਹਾ ਨਾ, ਹੁਣ ਨਹੀਂ, ਹੁਣ ਮੈਨੂੰ ਇੱਕ ਮੌਕਾ ਦੇ ਦਿਓ ਤੁਸੀਂ।
ਹੂੰ
ਫਿਰ ਮੈਂ ਥੀਏਟਰ ਜੁਆਇਨ ਕੀਤਾ।
ਠੀਕ ਹੈ ਜੀ।
ਮੈਂ
ਤੇ ਸਪੋਰਟ ਜਿਹੜੀ ਆ ਮੰਮੀ ਦੀ ਰਹੀ ਆ ਜ਼ਿਆਦਾ?
ਮੰਮੀ ਦੀ ਵੀ ਰਹੀ ਹੈ ਜੀ, ਪਾਪਾ ਦੀ ਵੀ ਰਹੀ ਹੈ। ਹੌਲੀ ਹੌਲੀ।
ਪਾਪਾ ਤਾਂ ਸਖਤ ਸੁਭਾਅ ਸੀਗੇ ਪੁਲਿਸ ਵਾਲੇ, ਡਰ ਵੀ ਲੱਗਦਾ ਹੋਣਾ।
ਹਾਂ, ਡਰ ਤਾਂ ਲੱਗਦਾ ਮੇਰੇ ਪਾਪਾ, ਹਾਂਜੀ ਹਾਂਜੀ, ਸਟ੍ਰਿਕਟ ਤਾਂ ਸੀਗੇ।
ਹੂੰ, ਠੀਕ ਹੈ ਜੀ। ਜਿਮ ਤੋਂ ਹੀ ਜਿਹੜਾ ਆ ਮਨ ਦੇ ਵਿੱਚ ਖੁਆਇਸ਼ ਬਣੀ ਹੈ ਕਿ ਤੁਸੀਂ ਜਿਹੜਾ ਅੱਛਾ ਅੱਛਾ, ਕਰਨਾ ਹੈ।
ਜਿਮ ਤੋਂ ਮੈਂ ਡਿਸੀਜ਼ਨ ਲਿੱਤਾ, ਨਹੀਂ ਹੁਣ ਮੈਂ ਕਰਨਾ ਹੈ। ਸ਼ੌਂਕ ਤਾਂ ਮੈਨੂੰ ਬਚਪਨ ਤੋਂ ਸੀਗਾ, ਜਿਵੇਂ ਮੈਂ ਬਹੁਤ ਵਧੀਆ ਆਰਟਿਸਟ ਸੀਗੀ, ਮੈਂ ਸਕੂਲ ਕਾਲਜ ਵਿੱਚ ਪਾਰਟੀਸਪੇਟ ਕਰਦੀ ਸੀਗੀ, ਮੈਂ ਐਂਕਰਿੰਗ ਵੀ ਕੀਤੀ ਹੈ, ਮੈਂ ਗਾਉਂਦੀ ਵੀ ਵਧੀਆ, ਮੈਂ ਮਲਟੀ ਟੈਲੈਂਟਿਡ ਨਾਲੇ ਤੁਸੀਂ ਕਹਿ ਸਕਦੇ ਹੋ, ਸਾਰਾ ਕੁਝ ਮੈਂ ਕੀਤਾ ਹੈ।
ਬਚਪਨ ਤੋਂ ਸੀ। ਹੂੰ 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 ਹੂੰ
ਪਰ ਮੈਨੂੰ ਮੌਕਾ ਨਹੀਂ ਮਿਲ ਰਿਹਾ ਸੀ ਕਿਉਂਕਿ ਜੋਬ ਕਰਕੇ, ਬੀਟੈਕ ਕਰਕੇ, ਪੜ੍ਹਾਈ ਕਰਕੇ।
ਹੂੰ
ਅਤੇ ਜਦੋਂ ਮੈਨੂੰ ਮਿਲਿਆ ਤਾਂ ਫਿਰ ਮੈਂ ਹੌਲੀ ਹੌਲੀ ਹੁਣ ਵੀ ਸਿੱਖਦੀ ਪਈ ਹਾਂ। ਸਿੱਖਣਾ ਤਾਂ ਕਦੇ ਵੀ ਖਤਮ ਨਹੀਂ ਹੁੰਦਾ।
ਹੂੰ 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 ਫਿਰ ਤੁਸੀਂ ਜਿਹੜੀ ਹੈ ਇਹ ਇਹਦੀ ਇਹਦੀ ਪੜ੍ਹਾਈ ਕਿਉਂ ਨਹੀਂ ਕੀਤੀ ਤੁਸੀਂ?
ਤੁਹਾਨੂੰ ਦੱਸਿਆ ਤਾਂ ਕਿ ਪਾਪਾ ਮਨਾ ਕਰਦੇ ਸੀ, ਉਹ ਕਹਿੰਦੇ ਕਿ ਨਹੀਂ, ਮੈਂ ਪੜ੍ਹਨ 'ਚ ਵਧੀਆ ਸੀ, ਤਾਂ ਉਹ ਕਹਿੰਦੇ ਨਹੀਂ ਤੁਸੀਂ ਬੀਟੈਕ ਕਰੋ।
ਹੂੰ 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 ਹੂੰ
ਤਾਂ ਫਿਰ ਮੈਂ ਬੀਟੈਕ ਕੀਤੀ, ਮੇਰੀ ਕੈਂਪਸ ਹੀ ਪਲੇਸਮੈਂਟ ਹੋ ਗਈ ਸੀ, ਮੈਨੂੰ ਐਵੇਂ ਦੀ ਕੋਈ ਜੋਬ ਦੀ ਵੀ ਦਿੱਕਤ ਨਹੀਂ ਸੀਗੀ, ਤਾਂ ਮੇਰਾ ਪੈਕੇਜ ਵੀ ਵਧੀਆ ਸੀਗਾ, ਹੋਰ ਵਧੀਆ ਹੋ ਸਕਦਾ ਸੀ।
ਹੂੰ ਹੂੰ ਹੂੰ
ਪਰ ਹੁਣ ਮੈਂ ਬਿਲਕੁਲ ਹੀ ਸਕ੍ਰੈਚ ਤੋਂ ਸਟਾਰਟ ਕੀਤਾ ਕਿ ਨਹੀਂ, ਮੈਂ ਹੁਣ ਆਹੀ ਕਰਨਾ, ਮੇਰਾ ਮਨ ਹੈ, ਕੋਈ ਨਾ ਕੋਸ਼ਿਸ਼ ਤਾਂ ਕਰਨੀ ਚਾਹੀਦੀ ਇਨਸਾਨ ਨੂੰ ਜੋ ਮਨ ਕਰੇ।
ਹੂੰ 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 ਵੱਡੇ ਵੱਡੇ ਆਰਟਿਸਟ ਜਿਹੜੇ ਹੈਗੇ ਨੇ ਉਹ ਗੱਲਬਾਤ ਕਰਦੇ ਨੇ, ਉਹਨਾਂ ਦੇ ਫੈਨ ਫੋਲੋਇੰਗ ਹੈਗੀ ਆ।
ਤਾਂ ਬਸ।
ਆਪਣੇ ਆਪ ਨੂੰ ਕਿਵੇਂ ਦੇਖਿਆ ਵੀ ਕਿਵੇਂ ਸਕਸੈਸ ਕਰੋਗੇ ਇਹਨੂੰ ਇਹ ਲਾਈਫ ਦੇ ਵਿੱਚ?
ਮੈਨੂੰ ਲੱਗਿਆ ਕਿ ਜਿਵੇਂ ਕਿ ਤੁਸੀਂ ਸਟਾਰਟ ਕਰੋ ਹੌਲੀ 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 ਹੌਲੀ, ਪਰਮਾਤਮਾ ਅੱਗੇ ਤੁਸ ਤੁਹਾਨੂੰ ਆਪੇ ਹੀ ਮਦਦ ਕਰਦਾ ਹੀ ਹੈ ਜੇ ਤੁਹਾਡੇ ਰਾਹ ਦਿਖਾਉਂਦਾ ਹੀ ਹੈ।
ਹੂੰ ਕੋਈ ਨਾ ਕੋਈ ਰਾਹ ਦਿਖਾਉਂਦਾ।
ਹਾਂ, ਜਿਵੇਂ ਮੈਂ ਸਟਾਰਟ ਕੀਤਾ, ਹੌਲੀ ਹੌਲੀ ਸਿੱਖਿਆ ਹੈ ਨਾ, ਹੌਲੀ ਹੌਲੀ ਮੈਂ ਸੀਰੀਅਲ ਕੀਤੇ, ਮੈਂ Song ਕੀਤੇ ਕਾਫੀ, Punjabi Song as a lead ਕੀਤੇ, ਹਿੰਦੀ Song ਵੀ ਕੀਤੇ।
ਹੂੰ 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 ਹੂੰ
ਫਿਰ ਬਸ ਇੱਦਾਂ ਹੌਲੀ ਹੌਲੀ ਹੁਣ ਵੀ ਕਰੀ ਜਾਂਦੀ ਹੈ, ਸਿ ਕੋਸ਼ਿਸ਼ ਕਰਦੀ ਪਈ ਹਾਂ ਸਿੱਖਣ ਦੀ।
ਹੂੰ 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 ਸ਼ੁਰੂਆਤੀ ਕਿਹੜਾ ਅ, ਜਿਹੜਾ ਸੀਰੀਅਲ ਤੋਂ ਸ਼ੁਰੂਆਤ ਹੋਈ ਸੀ ਜਾਂ ਮਤਲਬ ਕਿਸੇ Song ਤੋਂ ਜਾਂ ਟੀਵੀ ਸੀਰੀਅਲ ਤੋਂ ਜਾਂ ਅ, ਕਿੱਥੋਂ ਸ਼ੁਰੂਆਤ ਕਿੱਥੋਂ ਹੋਈ ਸੀ ਇਸ ਲਾਈਨ ਦੀ?
ਮੈਨੇ ਸਟਾਰਟ ਕੀ ਮੈਂ ਸਟਾਰਟ ਕੀਤਾ ਸੀ ਉਡਾਰੀਆਂ ਸੀਰੀਅਲ ਤੋਂ। ਮੇਰਾ ਪਹਿਲਾ ਸੀਰੀਅਲ ਸੀਗਾ ਜਿਹਨਾਂ ਨੂੰ ਜਿਹਦੇ ਕਰਕੇ ਮੈਂ ਬੂਸਟ ਹੋਈ ਸੀ, ਜਿਹਨਾਂ ਮੈਨੂੰ ਕੋ ਲੱਗਿਆ ਕਿ ਨਹੀਂ, ਇਹ ਮੈਂ ਕਰਨਾ ਹੈ ਨਾ।
ਹੂੰ
ਅਤੇ ਮੈਂ ਉਡਾਰੀਆਂ ਤੋਂ ਸਟਾਰਟ ਕੀਤਾ ਸੀ।
ਹੂੰ ਹੂੰ
ਫਿਰ ਮੈਂ ਪੰਜਾਬੀ ਸੀਰੀਅਲ ਜੀ ਪੰਜਾਬੀ 'ਚ ਆਉਂਦਾ ਗੀਤ ਢੋਲੀ ਵਿੱਚ ਕੀਤਾ।
ਸਿਲੈਕਸ਼ਨ ਕਿਵੇਂ ਹੋਈ ਐਡੇ ਵੱਡੇ ਪਰਦੇ ਤੇ?
ਆਡੀਸ਼ਨ ਦੇਣ ਪੈਂਦੇ ਆ, ਤੁਹਾਨੂੰ ਲਾਈਨਾਂ 'ਚ ਲੱਗਣਾ ਪੈਂਦਾ ਹੈ।
ਹੂੰ ਹੂੰ
ਤੋ ਬਹੁਤ ਆਡੀਸ਼ਨ ਮੈਂ ਦਿੱਤੇ ਸੀਗੇ ਸਟਾਰਟਿੰਗ 'ਚ ਕਿ ਨਾ ਮੇਰਾ ਹੋ ਜੇ ਹੋ ਜੇ।
ਹੂੰ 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 ਹੂੰ
ਫਿਰ ਜਿਵੇਂ ਕਰਕੇ ਮੇਰਾ ਹੋਇਆ, ਫਿਰ ਮੈਂ ਗਈ ਉੱਥੇ, ਬੜੀ ਨਰਵਸ ਸੀਗੀ।
ਹੂੰ ਹੂੰ
ਫਿਰ ਹੌਲੀ ਹੌਲੀ ਕਰਕੇ ਸਿੱਖਿਆ।
ਹੂੰ ਹੂੰ
ਤੁਸੀਂ ਥੀਏਟਰ ਕਰਨ ਤੋਂ ਬਾਅਦ ਵੀ ਜੇ ਤੁਸੀਂ ਜਦੋਂ ਕੈਮਰੇ ਅੱਗੇ ਮੂਹਰੇ ਆਉਂਦੇ ਹੋ ਨਾ, ਤੁਹਾਨੂੰ ਫਿਰ ਵੀ ਡਰ ਤਾਂ ਲੱਗਦਾ ਹੀ ਹੈ, ਜਿਵੇਂ ਕਿ ਕਿਵੇਂ ਕਰਨਾ ਹੈ, ਕਿਵੇਂ ਐਕਸਪ੍ਰੈਸ਼ਨ ਦੇਣੇ ਨੇ।
ਹੂੰ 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 ਹੂੰ
ਡਾਇਰੈਕਟਰ ਵੀ ਮੇਰੇ 'ਤੇ ਬਹੁਤ ਗੁੱਸਾ ਕੀਤਾ ਸੀ ਉਹਨਾਂ ਕਿ ਨਹੀਂ, ਤੁਸੀਂ ਸਹੀ ਨਹੀਂ ਕਰਦੇ, ਤੁਹਾਡਾ ਪਹਿਲਾ ਸ਼ੂਟ ਹੈ। ਮੈਂ ਕਿਹਾ ਹਾਂਜੀ ਜੀ, ਹਾਂਜੀ ਸਰ, ਪਹਿਲਾ ਸ਼ੂਟ ਹੈ।
ਹੂੰ
ਕਹਿੰਦੇ ਤੁਸੀਂ ਕਹੀ ਨਹੀਂ ਜਾਂਦੇ ਯੈਸ ਨੋ, ਕੁਛ ਤਾਂ ਬੋਲੋ।
ਹੂੰ ਹੂੰ
ਮੈਂ ਕਿਹਾ ਹਾਂਜੀ।
ਫਿਰ ਉਦੋਂ ਫਿਰ ਉਦੋਂ ਮਨ ਨਹੀਂ ਕੀਤਾ ਵੀ ਛੱਡ ਯਾਰ, ਇਹ ਤਾਂ ਔਖਾ ਕੰਮ ਹੈ?
ਨਹੀਂ, ਔਖਾ ਤਾਂ ਹੈਗਾ, ਪਰ ਸ਼ੌਂਕ ਸੀਗਾ ਨਾ, ਸ਼ੌਂਕ ਸੀਗਾ।
ਹਾਂ, ਪਰ ਸ਼ੌਂਕ ਸੀ, ਕਰਨਾ ਸੀ।
ਮੈਂ ਕਿਹਾ ਕੋਈ ਨਾ, ਹਾਂ ਹਾਂਜੀ।
ਹੂੰ ਹੂੰ ਠੀਕ ਹੈ ਜੀ,
ਫਿਰ ਇੱਦਾਂ ਕਰਕੇ ਸ਼ੁਰੂਆਤ ਹੌਲੀ ਹੌਲੀ।
ਠੀਕ ਹੈ। ਇੱਕ ਕਿਵੇਂ ਦਾ ਐਕਸਪੀਰੀਅੰਸ ਰਿਹਾ ਉਹਦੇ ਵਿੱਚ ਅ, ਤੁਹਾਡਾ ਜਿਹੜਾ ਉਡਾਰੀਆਂ ਦੇ ਵਿੱਚ, ਨਵੇਂ ਬੰਦੇ, ਨਵੇਂ ਆਰਟਿਸਟ, ਸੀਨੀਅਰ, ਐਡਾ ਵੱਡਾ ਪਰਦਾ?
ਹੁਣ ਹਾਂ, ਮੈਨੂੰ ਜਦੋਂ ਮੈਂ ਪਹਿਲੇ ਦਿਨ ਗਈ ਸੈੱਟ 'ਚ, ਉਹ ਮੇਰਾ ਪਹਿਲਾ ਸੀਗਾ ਅਤੇ ਮੈਂ ਬਹੁਤ ਐਕਸਾਈਟਿਡ ਸੀਗੀ ਕਿ ਜਦੋਂ ਮੇਰਾ ਪਹਿਲਾ ਸੀਰੀਅਲ ਹੈਗਾ ਉਡਾਰੀਆਂ, ਕਲਰਸ ਵਿੱਚ ਆਉਂਦਾ, ਲਾਈਕ ਵੱਡਾ ਸੀਰੀਅਲ ਸੀਗਾ।
ਹੂੰ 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 ਹੂੰ
ਤਾਂ ਮੈਨੂੰ ਐਵੇਂ ਦਾ ਲੱਗਿਆ ਕਿ ਨਹੀਂ, ਬਸ ਵਧੀਆ ਕਰਨਾ ਹੈ। ਜਦੋਂ ਮੈਨੂੰ ਡਾਇਲੋਗ ਦਿੱਤੇ ਗਏ, ਮੈਨੂੰ ਬੋਲਣੇ ਪੈਣੇ ਆ, ਤਾਂ ਮੈਂ ਥੋੜ੍ਹੀ ਜਿਹੀ ਨਰਵਸ ਸੀਗੀ ਉੱਥੇ।
ਹੂੰ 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 ਹੂੰ
ਅਤੇ ਵੱਡੇ ਵੱਡੇ ਆਰਟਿਸਟ, ਮੈਨੂੰ ਈਸ਼ਾ ਮਾਲਵੀਆ ਨਾਲ ਮੇਰੇ ਸਾਰੇ ਸੀਨ ਸੀਗੇ, ਜਿਹੜੀ ਬਿਗ ਬੋਸ 'ਚ ਵੀ ਆਈ ਸੀ ਕੁੜੀ, ਉਹ ਵੀ ਬਹੁਤ ਨਾਈਸ ਸੀ।
ਹੂੰ ਹੂੰ
ਉਹਨੇ ਬੜਾ ਸਪੋਰਟ ਕੀਤਾ ਕਿ ਨਹੀਂ, ਤੁਸੀਂ ਐਂ ਕਰੋ, ਐਂ ਕਰੋ।
ਹੂੰ
ਡਾਇਰੈਕਟਰ ਸਰ ਸੀ ਸਤੀਸ਼ ਸਰ, ਉਹ ਹੁਣੇ ਵੀ ਮੇਰੇ ਨਾਲ ਜੁੜੇ ਪਏ ਨੇ।
ਹੂੰ ਹੂੰ ਹੂੰ
ਉਹ ਵੀ ਵਧੀਆ, ਉਹਨਾਂ ਨੇ ਗਾਈਡ ਕੀਤਾ ਕਿ ਨਹੀਂ, ਕੋਈ ਨਾ, ਤੂੰ ਕਰ ਲਾਂ ਕਰ ਲੇਗੀ, ਹੈ ਨਾ।
ਹੂੰ ਹੂੰ
ਤੋ ਹੌਲੀ ਹੌਲੀ ਫਿਰ ਮੈਂ ਕਰ ਹੀ ਲਿੱਤਾ ਸੀ। ਥੋੜ੍ਹਾ ਸਟਰਗਲ ਤਾਂ ਸੀਗਾ ਸਟਾਰਟਿੰਗ ਵਿੱਚ, ਡਾਇਲੋਗ ਕਿਵੇਂ ਬੋਲਣਾ ਹੈ, ਕਿਵੇਂ ਐਕਸਪ੍ਰੈਸ਼ਨ ਦੇਣੇ ਹੈ।
ਹੂੰ ਹੂੰ। ਉਡਾਰੀਆਂ ਦੇ ਵਿੱਚ ਅ, ਕਿਹੜਾ ਕਰੈਕਟਰ ਜਿਹੜਾ ਰੋਲ ਕੀਤਾ ਤੁਸੀਂ, ਪਲੇ ਕੀਤਾ?
ਮੇਰਾ ਉੱਥੇ ਲਾਈਕ ਫਰੈਂਡ ਦਾ ਕਰੈਕਟਰ ਸੀਗਾ।
ਅੱਛਾ, ਠੀਕ ਹੈ।
ਹਾਂਜੀ।
ਤੇ ਮਤਲਬ ਇੱਕ ਫਰੈਂਡ ਦੇ ਅ, ਤੋਂ ਜਿਹੜੀ ਆ ਸ਼ੁਰੂਆਤ ਹੁੰਦੀ ਹੈ ਤੇ ਫਿਰ ਅੱਗੇ ਜਿਹੜਾ ਆ ਕਿਹੜੇ ਕਿਹੜੇ ਜਿਹੜੇ ਆ ਤੁਸੀਂ ਰੋਲ ਪਲੇ ਕੀਤੇ ਆ ਜਾਂ ਕਿਹੜੀਆਂ ਕਿਹੜੀਆਂ ਓਪਰਚੁਨਿਟੀਆਂ ਜਿਹੜੀਆਂ ਤੁਹਾਨੂੰ ਮਿਲੀਆਂ?
ਮੈਨੇ ਲਾਈਕ ਕੈਮੀਓ ਰੋਲਸ ਕੀਤੇ ਨੇ। ਹਾਂਜੀ, ਮੈਂ ਉਡਾਰੀਆਂ 'ਚ ਲਾਈਕ ਕੈਮੀਓ ਰੋਲਸ ਕੀਤੇ ਨੇ। ਫਿਰ ਉਸ ਤੋਂ ਬਾਅਦ ਮੈਂ ਗੀਤ ਢੋਲੀ, ਜਿਹੜਾ ਜੀ ਪੰਜਾਬੀ ਵਿੱਚ ਸੀਰੀਅਲ ਹੈ, ਉਹਦੇ ਵਿੱਚ ਵੀ ਮੇਰੇ ਕੈਮੀਓ ਰੋਲ ਸੀਗੇ, ਉਹਦੇ ਵਿੱਚ ਵੀ ਮੈਂ ਕੀਤਾ।
ਹੂੰ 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 ਅੱਛਾ।
ਫਿਰ ਧੀਆ ਮੇਰੀਆਂ ਵਿੱਚ ਕੀਤਾ। ਫਿਰ ਇੱਦਾਂ ਹੀ ਫਿਰ YouTube short ਫਿਲਮਾਂ ਵੀ ਕੀਤੀਆਂ ਕਈ, ਉਹਦੇ 'ਚ ਮੈਂ ਲੀਡ ਵੀ ਕੀਤਾ।
ਹੂੰ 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 ਹੂੰ
ਹਾਂਜੀ, ਹੁਣ ਮੇਰੀ ਰੀਸੈਂਟ ਮੈਂ ਇੱਕ ਮੂਵੀ ਕੀਤੀ ਹੈ ਸੰਨੀ ਦੀ ਹਨੀ, ਉਹਦੇ ਵਿੱਚ ਵੀ ਵਧੀਆ ਕਰੈਕਟਰ ਹੈ।
ਹੂੰ ਠੀਕ ਹੈ। ਤੇ ਜਿਹੜੇ ਅਹ, ਜਿਹੜੇ ਮੰਮੀ ਡੈਡੀ ਕਹਿੰਦੇ ਸੀਗੇ ਵੀ ਤੂੰ ਜੌਬ 'ਚ ਕਰ ਲਾ, ਤੇ ਉਹ ਵੀ ਕਿਤੇ ਨਾ ਕਿਤੇ ਖੁਸ਼ ਹੁੰਦੇ ਸੀਗੇ ਜਾਂ ਕਹਿੰਦੇ ਸੀਗੇ ਵੀ ਤੂੰ ਤੈਨੂੰ ਜੌਬ ਹੀ ਬੈਟਰ ਹੈ?
ਉਹਨਾਂ ਨੂੰ ਤਾਂ ਆਹੀ ਲੱਗਦਾ ਕਿ ਜੋ ਵੀ ਬੈਟਰ ਸੀਗੀ, ਜਿਵੇਂ ਤੈਨੂੰ ਪੈਸੇ ਆਉਂਦੇ ਸੀਗੇ ਵਧੀਆ, ਹੁਣ ਤੂੰ ਸਟਰਗਲ ਹੀ ਕਰੀ ਜਾਂਦੀ ਹੈ।
ਹੂੰ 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 ਹੂੰ
ਮੈਂ ਕਿਹਾ ਮੰਮੀ ਕੋਈ ਗੱਲ ਨਹੀਂ ਯਾਰ, ਪੈਸੇ ਨਹੀਂ ਸਭ ਕੁਛ ਹੁੰਦਾ, ਬੰਦੇ ਦਾ ਮਨ ਖੁਸ਼ ਹੋਣਾ ਚਾਹੀਦਾ।
ਹੂੰ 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 ਹੂੰ
ਪੈਸੇ ਦਾ ਕੀ ਹੈ, ਪੈਸੇ ਤਾਂ ਕੋਈ ਨਾ ਬਾਅਦ 'ਚ ਕਮਾ ਲਾਂਗੇ।
ਹੂੰ ਹੂੰ। ਤੇ ਅਹ, ਜਿਹੜਾ ਤੁਸੀਂ ਅਹ, ਦੂਸਰਾ ਅਹ, ਕਹਿੰਦੇ ਹੋ ਤੁਸੀਂ ਅਹ, ਸ਼ੋਅ ਕੀਤਾ ਤੁਸੀਂ, ਉਹਦੇ ਵਿੱਚ ਰੋਲ ਕੀਤਾ, ਉਹਦੇ ਵਿੱਚ ਐਕਸਪੀਰੀਅੰਸ ਕਿੱਦਾਂ ਦਾ ਰਿਹਾ?
ਐਕਸਪੀਰੀਅੰਸ ਮੇਰਾ ਬਹੁਤ ਵਧੀਆ ਰਿਹਾ ਉੱਥੇ, ਵਧੀਆ ਵਧੀਆ ਲੋਕ ਜੁੜੇ ਸਾਡੇ ਨਾਲ, ਤਾਂ ਵਧੀਆ ਸੀਗਾ ਐਕਸਪੀਰੀਅੰਸ, ਮੈਨੂੰ ਵਧੀਆ ਲੱਗਦਾ ਸੀ।
ਹੂੰ ਹੂੰ ਹੂੰ
ਮੈਂ ਸਵੇਰੇ ਜਾਂਦੀ ਸੀ, ਫਿਰ ਉੱਥੇ ਰਹਿ- ਬਹਿ- ਬਹਿੰਦੀ ਸੀ, ਕਈ ਵਾਰ ਲੇਟ ਵੀ ਹੋ ਜਾਂਦੇ ਹੋ ਜਾਂਦੇ ਸੀ, ਚਾਰ ਚਾਰ ਵਜੇ ਵੱਜ ਜਾਂਦੇ ਸੀ, ਪਰ ਸਰਗੁਣ ਮਹਿਤਾ ਦੀ ਪ੍ਰੋਡਕਸ਼ਨ ਥੀ, ਬਹੁਤ ਵਧੀਆ ਸੀ, ਉਹ ਸੇਫਟੀ ਦਾ ਬਹੁਤ ਧਿਆਨ ਰੱਖਦੀ ਸੀ, ਜਿਵੇਂ ਸਾਨੂੰ ਛੱਡ ਕੇ ਆਉਣਾ, ਲਾਉਣ ਆਉਣਾ, ਵਧੀਆ ਸੀ।
ਹੂੰ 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 ਠੀਕ ਹੈ ਜੀ। ਤੇ ਹੁਣ ਕਿੱਦਾਂ ਦਾ ਮਹਿਸੂਸ ਹੋ ਰਿਹਾ ਵੀ ਮਤਲਬ ਇੱਕ ਘਰ ਤੋਂ ਆਪਾਂ ਨਿਕਲ ਗਏ ਸੀਗੇ, ਘਰਦਿਆਂ ਦੀ ਅ, ਲਗਭਗ ਸਪੋਰਟ ਸੀ, ਤੇ ਹੁਣ ਅੱਜ ਆਪਣੇ ਪੈਰਾਂ ਤੇ ਥੋੜਾ ਸਟੈਂਡ ਲੱਗਦਾ ਆ, ਤੇ ਕਿਵੇਂ ਮਹਿਸੂਸ ਹੋ ਰਿਹਾ ਇਹ ਸਾਰਾ ਲਾਈਫ ਦਾ ਜਿਹੜਾ ਤੁਹਾਡਾ ਸਟਰਗਲ ਹੈ?
ਹਾਂ, ਲਗਭਗ ਸੀ। ਹੁਣ ਤਾਂ ਜਿਵੇਂ ਵਧੀਆ ਹੀ ਲੱਗਦਾ ਕਿ ਲੱਗਦਾ ਕਿ ਨਹੀਂ ਹੋ ਸਕਦਾ ਕੁਛ, ਹੌਲੀ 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 ਕੋਸ਼ਿਸ਼ ਕਰੀ ਜਾਓ, ਪਰਮਾਤਮਾ 'ਤੇ ਤੁਸੀਂ ਯਕੀਨ ਕਰੋ, ਬਸ ਆਪਦੀ ਮਿਹਨਤ ਨਹੀਂ ਛੱਡਣੀ, ਸਿੱਖੀ ਜਾਓ, ਸਿੱਖੀ ਜਾਓ, ਹੌਲੀ ਹੌਲੀ ਬੰਦਾ ਸਿੱਖਦਾ ਹੌਲੀ ਹੌਲੀ ਵੱਧਦਾ, ਬਸ ਇਹੀ ਲੱਗਦਾ, ਬਸ ਕਰੀ ਜਾਓ, ਮਿਹਨਤ ਕਰੀ ਜਾਓ, ਬਸ ਮਿਹਨਤ ਤੋਂ ਨਹੀਂ ਡਰਨਾ।
ਹੋ ਸਕਦਾ। ਹੂੰ ਹੂੰ। ਇਸ ਤੋਂ ਇਲਾਵਾ ਜਿਹੜਾ ਹੋਰ ਕਿਹੜੀ ਮੂਵੀ ਦੇ ਵਿੱਚ ਜਿਹੜਾ ਰੋਲ ਪਲੇ ਕੀਤਾ ਤੁਸੀਂ?
ਮੇਰੀ ਇੱਕ ਆਈ ਹੈ punjabimovie, white Punjab movie ਆਈ ਹੈ, ਜਿਹਦੇ ਵਿੱਚ ਮੇਰਾ ਬਹੁਤ ਵਧੀਆ ਕਰੈਕਟਰ ਨਹੀਂ ਸੀਗਾ, ਜਿਵੇਂ ਉਹਦੇ ਵਿੱਚ ਮੇਰਾ ਸਟੂਡੈਂਟ ਦਾ ਹੀ ਕਰੈਕਟਰ ਸੀਗਾ।
ਹੂੰ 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 ਹੂੰ
ਅਤੇ ਜਦੋਂ ਹੁਣ ਮੇਰੀ ਨਵੀਂ ਮੂਵੀ ਆਉਂਦੀ ਪਈ ਹੈ bibi rajni, ਜਿਹਦੇ ਵਿੱਚ ਮੇਰਾ ਵਧੀਆ ਪ੍ਰੋਮੀਨੈਂਟ ਕਰੈਕਟਰ ਹੈਗਾ, ਉਹ ਮੈਨੂੰ ਲੱਗਿਆ ਕਿ ਨਹੀਂ ਕੁਛ ਵਧੀਆ ਕੀਤਾ।
ਹੂੰ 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 ਹੂੰ
ਹੁਣ ਮੈਨੂੰ ਲੱਗਿਆ ਕਿ ਹੁਣ ਮੇਰਾ ਸਟਾਰਟ ਹੋ ਸਕਦਾ, ਹੁਣ ਮੈਂ ਕੁਛ ਕੀਤਾ, ਜੇ ਮੈਂ ਮਿਹਨਤ ਕੀਤੀ ਹੈ ਤਾਂ ਮੈਨੂੰ ਥੋੜ੍ਹਾ ਜਿਹਾ ਪਰਮਾਤਮਾ ਨੇ ਦਿੱਤਾ, ਥੋੜ੍ਹਾ ਜਿਹਾ ਮੈਂ ਸਟਾਰਟ ਹੋਇਆ ਮੇਰਾ, ਬਸ ਐਵੇਂ ਤੁਸੀਂ ਕਹਿ ਸਕਦੇ।
ਹੂੰ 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 ਠੀਕ ਹੈ। ਜਿਵੇਂ ਮਤਲਬ ਸੈੱਟ ਤੇ ਕਈ ਵਾਰੀ ਕੁਝ ਗਲਤੀਆਂ ਵੀ ਹੋ ਜਾਂਦੀਆਂ, ਝਿੜਕਾਂ ਵੀ ਪੈ ਜਾਂਦੀਆਂ ਨੇ, ਕੋਈ ਤੁਹਾਡੇ ਨਾਲ ਇੱਦਾਂ ਦਾ ਕੁਝ?
ਹਾਂ
ਹਾਂ।
ਹਾਂ, ਇਹ ਤਾਂ ਹੁੰਦਾ ਹੀ ਰਹਿੰਦਾ। ਜਿਵੇਂ ਬੀਬੀ ਰਜਨੀ ਵਿੱਚ ਅਸੀਂ ਸੀਗੇ, ਸਾਨੂੰ ਕਿਹਾ ਸੀ ਜਮਾ ਮੇਕਅਪ ਨਹੀਂ ਕਰਨਾ, ਤੁਸੀਂ ਥਰੈਡਿੰਗ ਵੀ ਨਹੀਂ ਕਰਾ ਸਕਦੇ, ਤੁਸੀਂ ਅੱਪਰ ਲਿਪਸ ਨਹੀਂ ਕਰਾ ਸਕਦੇ, ਤੁਸੀਂ ਵੈਕਸ ਵੀ ਨਹੀਂ ਕਰਾਉਣੀ, ਇੱਦਾਂ ਹੀ ਆਉਣਾ ਤੁਸੀਂ।
ਹੂੰ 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 ਹੂੰ
ਸਾਨੂੰ ਇੰਸਟਰਕਸ਼ਨ ਆ ਗਈ ਸੀਗਾ।
ਹੂੰ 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 ਹੂੰ
ਆਪਾਂ ਐਂ ਹੀ ਪਹੁੰਚ ਗਏ ਸੈੱਟ 'ਚ ਅਤੇ ਸਾਨੂੰ ਕਿਹਾ ਕਿ ਮੇਕਅਪ ਜਮਾ ਨਹੀਂ ਕਰਨਾ। ਅਸੀਂ ਕੁੜੀਆਂ ਸਾਰੀਆਂ ਆਪਾਂ ਹੌਲੀ ਥੋੜ੍ਹਾ ਜਿਹਾ ਕਰ ਲਿਆ, ਹਲਕਾ ਹਲਕਾ।
ਹੂੰ ਹੂੰ ਹਾਂਜੀ ਹਾਂਜੀ ਹਾਂਜੀ।
ਜਿਵੇਂ ਅਸੀਂ ਸੈੱਟ 'ਚ ਪਹੁੰਚੇ ਅਤੇ ਸਰ ਨੇ ਕਹਿ ਤਾ, ਅਮਰ ਹੁੱਡਾ ਸਰ ਸੀਗੇ, ਉਹਨਾਂ ਨੇ ਕਹਿ ਤਾ ਕਿ ਨਹੀਂ ਮੇਕਅਪ ਨਹੀਂ ਕਰਨਾ, ਮੇਕਅਪ ਰਿਮੂਵ ਕਰੋ ਇਹਨਾਂ ਦਾ, ਕੁੜੀਆਂ ਦਾ।
ਹੂੰ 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 ਹੂੰ
ਆਪਾਂ ਹਲਕਾ ਜਿਹਾ ਲਿਪ ਗਲੋਸ ਲਾ ਲਿਆ ਸੀ, ਤਾਂ ਉਹਨਾਂ ਕੋਲ ਉਹਨਾਂ ਰਿਮੂਵ ਕਰੋ ਮੇਕਅਪ।
ਹੂੰ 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 ਹੂੰ
ਕੁੜੀਆਂ ਪਹਿਲੇ ਟਾਈਮ ਦੀਆਂ ਮੇਕਅਪ ਨਹੀਂ ਕਰਦੀ ਸੀਗੀ ਨਾ, ਨੇਚਰਲ ਬਿਊਟੀ, ਨੈਚੁਰਲ ਬਿਊਟੀ ਥੀ।
ਹੂੰ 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 ਬਿਲਕੁਲ।
ਤਾਂ ਫਿਰ ਸਾਡਾ ਹਟਾਇਆ ਸਰ, ਗੁੱਸਾ ਕਰਾ। पहले ही दिन ही, पहले ही सेट पे ही सर ने बोला कि मेकअप उतारो लड़कियों का, क्यों मेकअप किया इन्होंने।
ਹੂੰ ਹੂੰ
फिर हमारा रिमूव हुआ।
ਠੀਕ ਹੈ। ਫਿਰ ਉਹਦੇ ਦੇ ਵਿੱਚ ਤਾਂ ਮਤਲਬ ਤੁਹਾਡਾ ਜਿਹੜਾ ਉਹੋ ਜਿਹਾ ਰੋਲ ਸੀ, ਫਿਰ ਤੁਹਾਨੂੰ ਉਹੋ ਜਿਹੇ ਮਤਲਬ ਜਿਹੜਾ ਅ, ਦਿੱਖ ਵੀ ਦੇਣੀ ਪੈਣੀ ਸੀਗੀ। ਤੇ ਇਸ ਤੋਂ ਇਲਾਵਾ ਵੀ ਜੇਕਰ ਗੱਲ ਕਰੀਏ ਅ, ਆਪਾਂ ਹੋਰ ਅ, ਦੀ ਚਾਹਨਾ ਜਿਹੜੀ ਆ, ਜਾਂ ਕਿੱਥੋਂ ਤੁਹਾਡਾ ਮੁਕਾਮ ਜਾਂ ਤੁਹਾਡੀ ਮੰਜ਼ਿਲ ਅ, ਜਿਹੜੀ ਕਿਹੜੀ ਹੈ, ਵੀ ਮਤਲਬ ਅ, ਬੀਬੀ ਰਜਨੀ ਵਧੀਆ ਪਰਦੇ ਵਾਲੀ ਅ, ਫਿਲਮ ਕਰ ਲਈ ਹੈ, ਹਨਾ, ਤੇ ਇਹ ਮੁਕਾਮ ਇਹ ਇਹ- ਇਹਦਾ ਪ- ਪਰੀ ਦਾ ਖਤਮ ਹੋ ਗਿਆ?
ਨਹੀਂ ਨਹੀਂ ਨਹੀਂ, ਮਕਾਮ ਤਾਂ ਹਲੇ ਸ਼ੁਰੂ ਹੋਇਆ।
ਹਾਂ ਹਾਂ। ਅੱਛਾ।
ਮਕਾਮ ਕਿੱਥੇ ਖਤਮ ਹੁੰਦਾ? ਹਲੇ ਤਾਂ ਮੈਂ ਲੀਡ ਕਰਨਾ ਹੈ।
ਹੂੰ
ਇਹਦੇ ਵਿੱਚ ਤਾਂ ਮੇਰਾ ਭੈਣ ਦਾ ਕਰੈਕਟਰ ਹੈ, ਰੂਪੀ ਗਿੱਲ ਦੀ ਸਿਸਟਰ ਦਾ ਕਰੈਕਟਰ ਹੈ।
ਹੂੰ
ਚਲੋ ਕਰੈਕਟਰ ਤਾਂ ਬਹੁਤ ਵਧੀਆ, ਪਰ ਮੇਰੀ ਸੋਚ ਇੱਦਾਂ ਦੀ ਹੈ ਕਿ ਮੈਂ ਵੀ ਲਾਈਕ ਲੀਡ ਕਰੈਕਟਰ ਕਰਾਂ ਕਿਸੇ ਰੋਲ 'ਚ, ਮੈਨੂੰ ਵੀ ਲੀਡ ਮੂਵੀ ਮਿਲੇ।
ਹੂੰ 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 ਹੂੰ
ਹਲੇ ਤਾਂ ਮੇਰੀ ਸ਼ੁਰੂਆਤ ਹੋਈ ਹੈ, ਮੀਨਸ ਤੁਸੀਂ ਕਹਿ ਸਕਦੇ ਹੋ ਕਿ ਹੁਣ ਮੈਂ ਸ਼ੁਰੂਆਤ ਕੀਤੀ ਹੈ, ਹੁਣ ਮੈਂ ਪਹਿਲਾ ਕਦਮ ਰੱਖਿਆ ਹੈ, ਹੁਣ ਉਡਾਨ ਤਾਂ ਬਹੁਤ ਉੱਚੀ ਨੇ।
ਉਡਾਨ ਉੱਚੀ ਹੈ।
ਉੱਚੀ ਹੈ।
ਵੀ ਮਤਲਬ ਪਰੀ ਜਿਹੜੀ ਆ ਹੁਣ ਅਸਲੀ ਪਰੀ ਬਣ ਕੇ ਦਿਖਾਊਗੀ।
ਹਾਂਜੀ ਹਾਂਜੀ ਬਿਲਕੁਲ ਜੀ, ਹਾਂਜੀ।
ਤੇ ਜਿਹੜਾ ਕੁਝ ਦੋ ਚਾਰ ਡਾਇਲੋਗ ਜਿਹੜੇ ਆ ਤੁਹਾਨੂੰ ਪਿੰਚ ਕਰਦੇ ਹੋਣ ਜਾਂ ਯਾਦ ਨਾ ਹੁੰਦੇ ਹੋਣ, ਬਾਰ-ਬਾਰ ਰਿਹਰਸਲ ਕਰਨੀ ਪੈਂਦੀ ਹੈ, ਕੁਛ ਇਸ ਤਰ੍ਹਾਂ ਦਾ ਕੋਈ ਲਾਈਫ ਦੇ ਵਿੱਚ?
ਡਾਇਲੋਗ ਮੈਂ ਤੁਹਾਨੂੰ ਥੀਏਟਰ ਦਾ ਆਪਦੇ ਕੋਈ ਦੱਸ ਸਕਦੀ ਹਾਂ ਪੰਜਾਬੀ ਵਿੱਚ।
ਹੂੰ ਹੂੰ
ਇੱਕ ਡਾਇਲੋਗ ਸੀਗਾ ਜਿਹਦੇ ਜਿਹਦੇ ਵਿੱਚ ਇੱਕ ਆਂਟੀ ਹੈ, ਬੁੱਢੀ ਆਂਟੀ ਸ਼ਾਂਤੀ, ਉਹਦੇ ਬਾਰੇ ਗੱਲ ਕਰੀ ਜਾਂਦੇ ਨੇ, ਤੇ ਉਹਦੇ 'ਚ ਥੋੜਾ ਜਿਹਾ ਡਾਇਲੋਗ ਮੈਂ ਤੁਹਾਨੂੰ ਦੱਸਦੀ ਹਾਂ ਕਿਵੇਂ ਹੈ। ਨੀ ਬਦਮਾਸ਼ ਧੀ ਵੀ ਕਦੇ ਬੁੱਢੀ ਨਹੀਂ ਹੁੰਦੀ, ਨੀ ਆਹੋ ਇਹੋ ਜਿਹਾ ਉਹਨੂੰ ਕੋਈ ਫਿਕਰ ਫਾਕਾ ਤਾਂ ਹੁੰਦਾ ਨਹੀਂ, ਧੀ ਵਿਆਹੁਣੀ ਨਹੀਂ, ਨੂੰਹ ਲਿਆਉਣੀ ਨਹੀਂ, ਨਿੱਤ ਨਵਾਂ ਯਾਰ ਰੱਖਣਾ, ਬੁਢਾਪਾ ਕਿੱਥੋਂ ਆਵੇ, ਨਾਲੇ ਜੋ ਵੀ ਹੈ ਅਗਲੀ ਨੇ ਜਵਾਨੀ ਸਾਂਭ ਕੇ ਰੱਖੀ ਹੋਈ ਸੀ, ਸਾਡੇ ਵਾਂਗੂ ਰੋਲੀ ਨਹੀਂ। ਮੀਨਸ ਐਵੇਂ ਇਸ ਡਾਇਲੋਗ ਨੂੰ ਮੈਨੂੰ ਬਹੁਤ ਟਾਈਮ ਲੱਗਿਆ ਸੀ ਕਿ ਬਹੁਤ ਮੈਨੂੰ ਝਿੜਕਾਂ ਵੀ ਪੈਂਦੀਆਂ ਸੀਗੀਆਂ, ਤੇ ਐਵੇਂ ਥੋੜੇ ਜਿਹੜੇ ਡਾਇਲੋਗ ਹੁੰਦੇ ਆ, ਜਿਵੇਂ ਤੁਹਾਨੂੰ ਟੋਨ ਜਿਵੇਂ ਤੁਹਾਨੂੰ ਕਰਕੇ ਬਦਲ ਬਦਲ ਕੇ ਬੋਲਣਾ ਪੈਂਦਾ, ਉਹਦੇ ਵਿੱਚ ਥੋੜਾ ਜਿਹਾ ਤਾਂ ਦਿੱਕਤ ਆਉਂਦੀ ਹੈ,
ਕਿਉਂਕਿ ਫਿਲਮ ਦੇ ਵਿੱਚ ਤਾਂ ਘੱਟ ਬੋਲਿਆ ਜਾਂਦਾ, ਪਰ ਜਦੋਂ ਥੀਏਟਰ ਦੇ ਵਿੱਚ ਤੁਸੀਂ ਇੱਕ ਵਾਰੀ ਡਿਸਪਲੇ ਹੋ ਗਏ, ਮੁੜ ਕੇ ਫਿਰ ਤੁਹਾਨੂੰ ਜਿਹੜਾ ਆ ਉੱਥੇ ਕੱਟ ਦਾ ਆਪਸ਼ਨ ਨਹੀਂ ਮਿਲਦਾ, ਉੱਥੇ ਤੁਹਾਨੂੰ ਲਗਾਤਾਰ ਜਿਹੜਾ ਮਿਲਣਾ, ਥੀਏਟਰ ਦਾ ਜਿਹੜਾ ਆ ਤੁਸੀਂ ਪਲੇ ਕਿੰਨੇ ਟਾਈਮ?
ਰਿਹਰਸਲਾਂ ਕਰਨੀ ਪੈਂਦੀ ਹੈ।
ਮਤਲਬ
ਮੈਂ ਦੋ ਕੁ ਸਾਲ ਥੀਏਟਰ ਕੀਤਾ ਤੇ ਵਧੀਆ ਸੀਗਾ ਥੀਏਟਰ ਦਾ।
ਹੂੰ
ਅਸੀਂ ਨੁੱਕੜ ਨਾਟਕ ਵੀ ਕਰਦੇ ਹੁੰਦੇ ਸੀ, ਜਿਵੇਂ ਉਹ ਵੀ ਸੁਖਨਾ ਲੇਕ ਕੀਤਾ, ਸਕੂਲਾਂ 'ਚ ਕੀਤਾ, ਕਾਫੀ ਵਧੀਆ ਰਿਹਾ ਐਕਸਪੀਰੀਅੰਸ। ਵਧੀਆ ਥੀਏਟਰ ਤਾਂ ਮਤਲਬ ਤੁਸੀਂ ਕਰਦੇ ਰਹਿਣਾ ਚਾਹੀਦਾ। ਜੇ ਤੁਹਾਡੇ ਕੋਲ ਟਾਈਮ ਵੀ ਨਾ ਹੋਵੇ, ਮਤਲਬ ਕੰਮ ਨਹੀਂ ਹੈਗਾ, ਤੁਸੀਂ ਥੀਏਟਰ ਜੁਆਇਨ ਕਰ ਲਓ ਜਾ ਕੇ, ਤੁਸੀਂ ਕਰੋ ਕਰੀ ਜਾਓ ਕੁਛ ਨਾ ਕੁਛ। ਮੇਰਾ ਕਹਿਣ ਦਾ ਮਤਲਬ ਹੈ ਵਿਹਲੇ ਨਾ ਬੈਠੋ, ਜਿਹੜਾ ਕੰਮ ਆਏ ਤੁਸੀਂ ਕਰੋ।
ਠੀਕ ਹੈ ਜੀ। ਤੇ ਹੁਣ ਪਰੀ ਦਾ ਨਵਾਂ ਪ੍ਰੋਜੈਕਟ?
ਨਵਾਂ ਪ੍ਰੋਜੈਕਟ ਸਰ ਮੇਰੇ ਆਂਦਾ ਪਿਆ। ਮੇਰਾ ਇੱਕ ਬਾਲੀਵੁੱਡ ਮੂਵੀ 'ਚ ਸਿਲੈਕਸ਼ਨ ਹੋਇਆ, ਉਹਦੇ 'ਚ ਉਹਨਾਂ ਨੂੰ ਬਾਰਾਂ ਕੁੜੀਆਂ ਚਾਹੀਦੀਆਂ, ਵੂਮਨ ਇੰਪਾਵਰਮੈਂਟ ਦੇ ਉੱਤੇ ਮੂਵੀ ਹੈ, ਤੇ ਉਹ ਮੈਂ ਆਡੀਸ਼ਨ ਦਿੱਤਾ ਸੀ ਛੇ ਮਹੀਨਾ ਪਹਿਲੇ, ਛੇ ਮਹੀਨੇ ਪਹਿਲੇ ਦਿੱਤਾ ਸੀ, ਤੇ ਉਹਦੇ ਵਿੱਚ ਮੇਰਾ ਐਜ਼ ਅ ਲੀਡ he selection ਹੋ ਗਿਆ। ਉਹਦੇ 'ਚ ਉਹਨਾਂ ਨੂੰ ਬਾਰਾਂ ਕੁੜੀਆਂ ਚਾਹੀਦੀਆਂ, ਤੇ ਉਹਦੇ 'ਚ ਮੇਰਾ ਹੋ ਗਿਆ। ਉਹ ਮੇਰਾ ਪ੍ਰੋਜੈਕਟ ਸਟਾਰਟ ਹੋਣਾ ਹਲੇ ਕਿਆ ਸਤੰਬਰ ਐਂਡ ਵਿੱਚ।
ਇਸ ਫਿਲਮ ਲਾਈਨ ਦੇ ਵਿੱਚ ਜਿਹੜੀਆਂ ਕੁੜੀਆਂ ਨੂੰ ਬਹੁਤ ਸਟਰਗਲ ਕਰਨਾ ਪੈਂਦਾ, ਇੱਥੋਂ ਤੱਕ ਕਿ ਚੰਗੀਆਂ ਮੰਦੀਆਂ ਗੱਲਾਂ ਵੀ ਸੁਣਨੀਆਂ ਪੈਂਦੀਆਂ ਨੇ, ਦੇਖਣ 'ਚ ਵੀ ਸਾਹਮਣੇ ਆਉਂਦੀਆਂ ਨੇ।
ਬਿਲਕੁਲ ਬਿਲਕੁਲ।
ਕਿਵੇਂ ਦੇਖਦੇ ਹੋ ਤੁਸੀਂ?
ਬਸ ਤੁਸੀਂ ਪੁੱਛੋ ਨਾ, ਇਹ ਇਹ ਬਹੁਤ ਮਤਲਬ ਹੁੰਦਾ ਹੈ, ਜਿਵੇਂ ਤੁਸੀਂ ਕੁੜੀ ਹੋ ਹੈ ਨਾ, ਤੁਸੀਂ ਕਿਸੇ ਤੋਂ ਕੰਮ ਪੁੱਛਦੇ ਹੋ, ਕਿ ਮੈਂ ਉਹਨੂੰ ਕਹਿਣਾ ਨਹੀਂ ਚਾਹੁੰਦੀ, ਮੈਂ ਕਹਿੰਦੇ ਤਾਂ ਹੈ ਹੀ ਕਿ ਨਹੀਂ ਤੁਸੀਂ ਸਾਨੂੰ ਕੀ ਬੈਨੀਫਿਟ ਹੈ, ਅਸੀਂ ਤੁਹਾਨੂੰ ਕੰਮ ਦੇਂਗੇ, ਸਾਨੂੰ ਬੈਨੀਫਿਟ ਦੱਸੋ।
ਹੂੰ ਹੂੰ
ਤਾਂ ਮੈਂ ਤਾਂ ਇਹੀ ਕਹਿੰਦੀ, ਸਰ ਤੁਹਾਨੂੰ ਇੱਕ ਵਧੀਆ ਆਰਟਿਸਟ ਮਿਲ ਜੂਗੀ ਔਰ ਤੁਸੀਂ ਪੈਸੇ ਘੱਟ ਦੇ ਦਿਓ, ਇਸ ਤੋਂ ਵੱਧ ਮੈਂ ਤੁਹਾਨੂੰ ਕੋਈ ਬੈਨੀਫਿਟ ਨਹੀਂ ਦੇ ਸਕਦੀ।
ਹੂੰ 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 ਹੂੰ
ਜ਼ਿਆਦਾਤਰ ਇਹ ਹੈ ਹੀ ਬੰਦੇ ਕਹਿੰਦੇ ਨੇ, ਜਿਵੇਂ ਕਹਿੰਦੇ ਨੇ ਇੰਡਸਟਰੀ ਐਵੇਂ ਦੀ ਹੈ, ਸੱਚੀ ਗਲੀਆਂ ਸਾਹਮਣੇ ਆਉਂਦੀ ਹੈ, ਪਰ ਉਹ ਤਾਂ ਤੁਹਾਡੇ ਉੱਤੇ, ਤੁਵੇਂ ਤੁਸੀਂ ਕਿਵੇਂ ਦੇ ਹੋ।
ਹੂੰ ਹੂੰ ਮਤਲਬ ਸੱਚੀਆਂ ਗੱਲਾਂ ਸਾਹਮਣੇ ਆਉਂਦੀਆਂ ਨੇ। ਹੂੰ ਹੂੰ ਵੀ ਤੁਸੀਂ ਕਿਹੜਾ ਰਾਹ ਚੁਣਨਾ।
ਜੇ ਤੁਸੀਂ ਵਧੀਆ ਹੋ ਤਾਂ ਤੁਹਾਨੂੰ ਵਧੀਆ ਲੋਕ ਹੀ ਮਿਲेंगे।
ਹੂੰ ਹੂੰ ਕਹਿੰਦੇ ਵੀ ਮਤਲਬ ਕੁਝ ਡਿਮਾਂਡਾਂ ਵੀ ਰਹਿੰਦੀਆਂ ਨੇ।
डिमांडा डिमांडें रहती है, बिल्कुल रहती है।
ਹੂੰ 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 ਤੇ ਇਹਦੇ ਵਿੱਚ ਮਤਲਬ ਫਿਰ ਅ, ਜਿਹੜਾ ਇਸ ਲਾਈਨ ਦੇ ਵਿੱਚ ਫਿਰ ਲੜਕੀਆਂ ਨੂੰ ਸਟਰਗਲ ਜਿਹੜਾ ਆ ਕਾਫੀ ਕਰਨਾ ਪੈਂਦਾ ਹੈ, ਹਨਾ?
ਜੀ ਜੀ ਬਿਲਕੁਲ ਕਰਨਾ ਪੜਤਾ ਤੁਹਾਨੂੰ। ਜਿ- ਜਿੰਨਾ ਵੀ ਤੁਸੀਂ ਲੋਕਾਂ ਨੂੰ ਮਿਲਦੇ ਹੋ, ਤੁਹਾਨੂੰ ਥੋੜਾ ਸੋਚ ਕੇ ਪਰਖ ਕੇ ਬੰ ਮਿਲਣ ਜਾਣਾ ਚਾਹੀਦਾ ਹੈ, ਤੁਹਾਨੂੰ ਮੀਟਿੰਗਾਂ ਕਰਨੀ ਚਾਹੀਦੀ ਹੈ, ਤੁਹਾਨੂੰ ਥੋੜਾ ਧਿਆਨ ਤਾਂ ਰੱਖਣਾ ਪੈਂਦਾ ਸੇਫਟੀ ਵਾਈਜ਼।
ਹੂੰ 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 ਹੂੰ
ਤੁਹਾਨੂੰ ਤਾਂ ਪਤਾ ਹੀ ਹੈ ਅੱਜ ਕੱਲ੍ਹ ਕਿੰਨੇ ਕੇਸਿਸ ਹੋਈ ਜਾਂਦੇ ਨੇ ਕੁੜੀਆਂ ਕਰਕੇ।
ਹੂੰ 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 ਹੂੰ
ਹੁਣ ਕੋਲਕਾਤਾ ਵਾਲਾ ਵੀ ਤੁਹਾਨੂੰ ਸੁਣਿਆ ਹੀ ਹੈ। ਹੁਣ ਮਤਲਬ ਅਭੀ ਪਰਸੋਂ ਮੈਂ ਸੁਣਿਆ ਸੀ ਚਾਰ ਸਾਲ ਦੀ ਕੁੜੀ ਦਾ ਕੋ ਵਰਕਰਸ ਨੇ ਮਤਲਬ ਐਵੇਂ ਦਾ ਕੁਝ ਹੋ ਗਿਆ।
ਹੂੰ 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 ਹੂੰ
ਤਾਂ ਫਿਰ ਉਹ ਹੈ ਕਿ ਥੋੜਾ ਤਾਂ ਧਿਆਨ ਆਪਦਾ ਆਪ ਹੀ ਰੱਖਣਾ ਪੈਣਾ। ਤੁਸੀਂ ਕਿ ਕਿਹਦੇ ਤੇ ਟਰਸਟ ਕਰ ਸਕਦੇ ਹੋ, ਕਿਹਦੇ ਤੇ ਨਹੀਂ ਕਰ ਸਕਦੇ ਹੋ, ਹੈ ਨਾ?
ਹੂੰ ਹੂੰ ਹੂੰ
ਆਪਦੀ ਸੇਫਟੀ ਤਾਂ ਆਪਦੇ ਹੱਥ ਹੈ।
ਪਰ ਇਹ ਆਪਣਾ ਲਾਈਕ ਜਿਹੜਾ ਆ ਐਕਸਪੀਰੀਅੰਸ ਬਿਗਨਰ ਦੇ ਨਾਲ ਕੀ ਸ਼ੇਅਰ ਕਰਦੀ ਹੈ?
ਬਿਗਨਰ ਦੇ ਨਾਲ ਮੈਂ ਇਹ ਸ਼ੇਅਰ ਕਰਦੀ ਹਾਂ ਕਿ ਤੁਸੀਂ ਮਿਹਨਤ ਕਰਦੇ ਰਹੋ, ਫਲ ਦੀ ਇੱਛਾ ਨਾ ਕਰੋ, ਪਰਮਾਤਮਾ 'ਚ ਤੁਸੀਂ ਯਕੀਨ ਕਰੋ।
ਹੂੰ
ਅੱਜ ਨਹੀਂ, ਕੱਲ੍ਹ ਨਹੀਂ, ਪਰਸੋਂ ਨਹੀਂ, ਕਦੇ ਨਾ ਕਦੇ ਤੁਹਾਨੂੰ ਜ਼ਰੂਰ ਵਧੀਆ ਕੰਮ ਮਿਲੂਗਾ। ਬਸ ਤੁਸੀਂ ਮਿਹਨਤ ਕਰਦੇ ਰਹੋ, ਉੱਪਰ ਵਾਲੇ 'ਚ ਯਕੀਨ ਕਰੋ ਬਸ।
ਠੀਕ ਹੈ। ਤੇ ਅ, ਜੇਕਰ ਗੱਲ ਕਰੀਏ ਅਸੀਂ ਭਰਾ ਅ, ਜਾਂ ਦੇ ਨਾਲ ਵੀ ਕਦੀ ਅ, ਇਸ ਮੈਟਰ ਤੇ ਗੱਲ ਹੋਈ ਹੋਵੇ ਵੀ ਜਿਹੜਾ ਆ ਭਰਾ ਨੇ ਵੀ ਇਤਰਾਜ਼ ਜਤਾਇਆ ਹੋਵੇ, ਮੰਮੀ ਹੁਣੀ ਤਾਂ ਜਤਾਉਂਦੇ ਸੀਗੇ।
हाँ हाँ भाई, लाइक मेरा भाई कनाडा में रहता है, तो उसने बोला क्या दीदी क्या करने लग गई, तू गलत फील्ड 'ਚ ਆ ਗਈ ਹੈ, ਤੂੰ ਜੌਬ ਕਿਉਂ ਛੱਡੀ, ਮੈਨੂੰ ਇੰਨਾ ਪ੍ਰਾਊਡ ਸੀਗਾ, ਮੇਰੀ ਦੀਦੀ ਸੌਫਟਵੇਅਰ ਇੰਜੀਨੀਅਰ, ਤੇਰਾ ਕਿੰਨਾ ਵਧੀਆ ਪੈਕੇਜ ਸੀਗਾ, ਤੂੰ ਕਿਉਂ ਕਰਨ ਲੱਗ ਪਈ ਹੈ।
ਹੂੰ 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 ਹੂੰ
ਮੈਂ ਮੰਮੀ ਨੂੰ ਕਹਿੰਦਾ, ਮੈंने ਕਹਾ ਭਰਾ ਨਾ ਕੇ ਯਾਰ ਕੁਛ ਨਾ ਕੇ ਬੜੀ ਮੁਸ਼ਕਿਲ ਨਾਲ ਮੰਨੇ ਹੈ, ਹੁਣ ਨਾ ਤੂੰ ਕੁਛ ਕਹੀਂ।
ਵੀ ਪਹਿਲੋਂ ਘਰਦੇ ਮਸਾਂ ਹੀ ਮੰਨੇ ਨੇ, ਹੁਣ ਕਿਤੇ ਦੁਬਾਰਾ ਉਹ ਨਾ ਹੋ ਜਾਵੇ।
ਹੂੰ ਹਾਂ ਹਾਂ, ਉਹ ਤਾਂ ਜਮਾ ਵੀ ਸਪੋਰਟਿਵ ਨਹੀਂ ਸੀਗਾ। ਤੇ ਜਦੋਂ ਉਹਨੂੰ ਪਤਾ ਲੱਗਿਆ ਕਿ ਮੇਰੀ ਮੂਵੀ bibi rajni ਆਂਦੀ ਪਈ ਹੈ, ਤਾਂ ਉਹ ਇੰਨਾ ਖੁਸ਼, ਉਹਨੇ ਮੇਰੇ ਅਕਾਊਂਟ 'ਚ ਪੰਦਰਾਂ ਹਜ਼ਾਰ ਪਾਤੇ।
ਹੂੰ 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 ਹੂੰ
ਕਹਿੰਦੇ ਦੀਦੀ ਤੂੰ ਮੂਵੀ ਆਪ ਦਿਖਾਣੀ ਹੈ ਸਾਰਿਆਂ ਨੂੰ, ਕੰਜੂਸੀ ਨਹੀਂ ਕਰਨੀ ਜਮਾ, ਮੈਨੂੰ ਬਹੁਤ ਵਧੀਆ ਪ੍ਰਾਊਡ ਹੈ ਕਿ ਤੂੰ ਇੰਨੀ ਵੱਡੀ ਮੂਵੀ ਦਾ ਹਿੱਸਾ ਬਣੀ ਹੈ।
ਅੱਛਾ। ਹੂੰ ਹੂੰ ਮਤਲਬ ਸਫਲਤਾ ਹੋਣ ਤੋਂ ਬਾਅਦ ਹੀ ਤੁਹਾਡੇ ਨਾਲ ਸਾਰੇ ਹੋ ਗਏ, ਵੀ ਪਹਿਲਾਂ ਤਾਂ ਮਤਲਬ ਕੋਈ ਅ, ਮਤਲਬ ਤੁਹਾਡੇ ਨਾਲ ਅ, ਨਹੀਂ ਸੀਗਾ।
हाँ हाँ हाँ, खुद ही कोशिश करी, मैंने कहा नहीं नहीं बस करना है, करना है तो बस करना है, अब अब नहीं रुकना, वापस नहीं जॉब ज्वाइन करनी, बस ठीक है मिल जाएगा काम आपे ਹੌਲੀ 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 ਮਿਲ ਜਾਊਗਾ, ਕੋਈ ਨਾ ਵਧੀਆ ਮਿਲੂਗਾ।
ਹੂੰ ਹੂੰ। ਸਬਰ ਦਾ ਫਲ ਮਿੱਠਾ ਹੁੰਦਾ ਹੈ।
ਹਾਂਜੀ ਹਾਂਜੀ ਬਿਲਕੁਲ ਮਿੱਠਾ ਹੋਤਾ ਹੈ।
ਹੂੰ ਥੀਏਟਰ ਦੇ ਵਿੱਚ ਤਾਂ ਜਿਹੜਾ ਤੁਹਾਡਾ ਕਿੱਦਾਂ ਦਾ ਐਕਸਪੀਰੀਅੰਸ ਰਿਹਾ ਉਹਦੇ ਵਿੱਚ ਅ, ਕੁਝ ਡਾਇਲੋਗ ਜਿਹੜੇ ਹੁੰਦੇ ਨੇ, ਅ, ਜਿੱਦਾਂ ਤੁਸੀਂ ਪਹਿਲਾਂ ਵੀ ਸੁਣਾਇਆ, ਤੇ ਅ, ਉਹਦੇ ਵਿੱਚ ਅ, ਕਿਸ ਤਰ੍ਹਾਂ ਦੀਆਂ ਜਿਹੜੀਆਂ ਕਹਾਣੀਆਂ ਜਿਹੜੀਆਂ ਨੇ ਉਹ ਅ, ਤੁਸੀਂ ਜਿਹੜੀਆਂ ਉੱਥੇ ਅ, ਕਰਦੇ ਸੀਗੇ, ਸਾਡੇ ਦਰਸ਼ਕਾਂ ਦੇ ਨਾਲ ਵੀ ਜਿਹੜੀਆਂ ਸਾਂਝੀਆਂ।
ਹਾਂਜੀ, ਮੈਂ ਪਲੇ ਕੀਤਾ ਸੀ ਨਸਲਘਾਤ।
ਹੂੰ
ਉਹਦੇ ਵਿੱਚ ਕੀ ਸੀਗਾ, ਇੱਕ ਮੁੰਡਾ ਸੀਗਾ, ਜਿਵੇਂ ਜਿਹੜਾ ਮੇਨ ਮੁੰਡਾ ਸੀਗਾ ਨਾ, ਉਹ ਬਾਅਦ 'ਚ ਮੀਨਸ वो बन जाता है, मतलब क्या बोलते हैं उस वर्ड को, थोड़ा वैसा वर्ड है कि नस्ल घात हो जाता है, लाइक उसका वो ना ਹਿਜੜਾ ਬਣ जाता है ਲਾਸਟ में पैसों के लिए ਕਿੰਨਰ ਬਣ ਜਾਂਦਾ ਜਿਵੇਂ ਕਿ ਕਿ ਉਹ ਪਹਿਲਾਂ ਉਹਨੂੰ ਕੁੜੀ ਨਾਲ ਪਿਆਰ ਹੋ ਜਾਂਦਾ ਐਵੇਂ ਐਵੇਂ ਹੈ ਨਾ, ਤਾਂ ਫਿਰ ਉਹਨਾਂ ਦਾ ਵਧੀਆ ਚੱਲਦਾ ਰਹਿੰਦਾ।
ਹੂੰ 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 ਹਾਂ ਹਾਂ ਕਿੰਨਰ ਕਿੰਨਰ ਹਾਂ ਹੂੰ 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 ਹੂੰ
ਫਿਰ ਉਹ ਬਾਹਰ ਜਾਂਦਾ, ਉਹ ਪੈਸੇ ਦੀ ਇੰਨੀ ਕਿੱਲਤ ਪੈ ਜਾਂਦੀ ਹੈ। ਫਿਰ ਉਹ ਦੱਸਦੇ ਕਿ ਕਿੰਨੇ ਇੱਦਾਂ ਦੇ ਲੋਕੀ ਹੈ ਜਿਹੜੇ ਭਿੱਖ ਮੰਗਦੇ ਨੇ ਨਾ, ਉਹ ਜ਼ਰੂਰੀ ਨਹੀਂ ਉਹ ਕਿੰਨਰ ਹੀ ਹੈਗੇ, ਆਮ ਆਦਮੀ, ਆਮ ਮੁੰਡਾ ਵੀ ਕਿਵੇਂ ਜਾਲ ਵਿੱਚ ਫਸ ਜਾਂਦਾ।
ਹੂੰ ਹੂੰ
ਇਹਦੇ ਉੱਤੇ ਸੀਗਾ ਸਾ- ਸਾਡਾ ਪਲੇ, ਮੀਨਸ ਬਹੁਤ ਇਮੋਸ਼ਨਲ ਸੀਗਾ।
ਹੂੰ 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 ਹੂੰ। ਠੀਕ ਹੈ ਜੀ। ਤੇ ਕੁਝ ਡਾਇਲੋਗ?
एक बार जी भर कर देख लेते हैं, फिर पता नहीं मिले ना मिले। सारी किताबों के पन्ने पलट कर देख लिए, सबसे मुश्किल शब्द है अलविदा। तुम हो सके तो मुझे भूल जाना, हाँ, हमें भूलने में शायद एक ज़माना लगे। दिल जिसे कहते हैं वो शहर जलाना होगा, तुझे भूलने के लिए क्या क्या भुलाना होगा।
ਕਿਆ ਬਾਤ ਹੈ, ਕਿਆ ਬਾਤ ਹੈ। ਜੇਕਰ ਗੱਲ ਕਰੀਏ ਅਸੀਂ ਸਮਾਜ ਦੇ ਵਿੱਚ ਲੜਕੀਆਂ ਨੂੰ ਕਈ ਚੁਣੌਤੀਆਂ ਦਾ ਸਾਹਮਣਾ ਕਰਨਾ ਪੈਂਦਾ, ਤੁਸੀਂ ਵੀ ਕੀਤਾ। ਅਹ ਜਿਸ ਤਰ੍ਹਾਂ ਖਬਰਾਂ ਸੁਣਦੇ ਆਪਾਂ ਚੰਗੀਆਂ ਮੰਦੀਆਂ ਸਾਰੀਆਂ, ਤੇ ਆਪਣੇ ਆਪ ਨੂੰ ਸਾਹਮਣੇ ਰੱਖ ਕੇ ਅਹ ਕੀ ਕਹਿਣਾ ਚਾਹੋਗੇ?
ਮੈਂ ਸਾਰੀ ਕੁੜੀਆਂ ਨੂੰ ਇਹੀ ਕਹਿਣਾ ਚਾਹੁੰਦੀ ਹਾਂ ਕਿ ਤੁਸੀਂ ਕਿਤੇ ਵੀ ਜਾਓ ਹੈ ਨਾ ਅੱਜ ਕੱਲ੍ਹ, ਤੇ ਆਪਦੀ ਸੇਫਟੀ ਦਾ ਬਾਰੇ ਜ਼ਿਆਦਾ ਸੋਚਣਾ ਚਾਹੀਦਾ ਕਿ ਜਿਵੇਂ ਮੈਨੂੰ ਇਹ ਹੁੰਦਾ ਕਿ ਜਿਵੇਂ ਮੈਂ ਜਾਂਦੀ, ਮੈਨੂੰ ਪਤਾ ਹੁੰਦਾ ਕਿ ਮੈਨੂੰ ਸੌ ਪਰਸੈਂਟ ਕੰਮ ਮਿਲ ਹੀ ਜਾਣਾ ਇੱਥੇ, ਮੈਨੂੰ ਜਾਣਾ ਚਾਹੀਦਾ, ਮੈਨੂੰ ਆਡੀਸ਼ਨ ਵੀ ਦੇਣਾ ਚਾਹੀਦਾ, ਮੈਨੂੰ ਮੀਟਿੰਗ ਵੀ ਕਰਨੀ ਚਾਹੀਦੀ ਹੈ।
ਹੂੰ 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 ਹੂੰ
ਜੇ ਮੈਨੂੰ ਇੱਕ ਪਰਸੈਂਟ ਵੀ ਡਾਊਟ ਹੁੰਦਾ ਨਾ, ਮੈਂ ਨਹੀਂ ਜਾਂਦੀ, ਜਿਵੇਂ ਕਿੰਨਾ ਵੀ ਵੱਡਾ ਪ੍ਰੋਜੈਕਟ ਹੋਵੇ।
ਹੂੰ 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 ਹੂੰ
ਜਿਵੇਂ ਵੀ ਮੈਂ ਆਹੀ ਕਹਿਣਾ ਚਾਹੁੰਦੀ, ਇਸ ਲਾਈਨ ਵਿੱਚ ਥੋੜ੍ਹਾ ਹੈਗਾ ਹੀ ਹੈ, ਕਹਿੰਦੇ ਹੀ ਨੇ ਥੋੜ੍ਹਾ ਕਿ ਥੋੜ੍ਹਾ ਬਹੁਤ ਕੁਝ ਚੁਣੌਤੀਆਂ ਦਾ ਤੁਹਾਨੂੰ ਸਾਹਮਣਾ ਕਰਨਾ ਪੈਂਦਾ ਹੈ ਨਾ, ਜਿਵੇਂ ਕਿ ਤੁਹਾਨੂੰ ਆ ਵੇਖਣਾ ਜ਼ਰੂਰੀ ਹੈ ਕਿ ਤੁਸੀਂ ਬੰਦੇ ਬਾਰੇ ਤੁਸੀਂ ਪਹਿਲੇ ਸਰਚ ਕਰੋ ਕਿਵੇਂ ਦਾ ਬੰਦਾ ਹੈ।
ਹੂੰ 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 ਹੂੰ
ਤੁਹਾਨੂੰ ਨਹੀਂ ਪਤਾ, ਪਹਿਲੀ ਵਾਰੀ ਤੁਸੀਂ ਮਿਲੇ ਹੋ, ਤੁਸੀਂ ਸ਼ਾਰਟ ਲਿਸਟ ਹੋ ਗਏ, ਤੁਹਾਨੂੰ ਬੁਲਾ ਲਿਆ, ਤੁਸੀਂ ਚੱਲ ਗਏ ਮਿਲਣ।
ਹੂੰ ਹੂੰ ਹੂੰ
ਤੁਸੀਂ ਥੋੜ੍ਹਾ ਜਿਹਾ ਸਰਚ ਕਰੋ ਬੰਦੇ ਬਾਰੇ ਕਿ ਇਸ ਫੀਲਡ 'ਚ ਕੀ ਤੁਸੀਂ ਤਾਂ ਕਹੋ ਕੁੜੀ ਕੋਲਕਾਤਾ ਵਾਲੀ ਤੋਂ ਆਪਦੇ ਵਰਕ ਪਲੇਸ 'ਤੇ ਉਹਦੇ ਨਾਲ ਇੱਦਾਂ ਦਾ ਹੋ ਗਿਆ, ਇਹ ਤਾਂ ਫਿਰ ਥੋੜ੍ਹੀ ਉੱਦਾਂ ਦੀ ਫੀਲਡ ਹੈ।
ਹੂੰ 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 ਹਾਂਜੀ ਹਾਂਜੀ, ਉਹ ਤਾਂ ਫਿਰ ਅਸੀਂ ਚੱਲ ਕੇ ਜਾਣਾ।
ਹਾਂ,
ਜੇ ਮਾਪੇ ਨੇ ਜਿਹੜੀ ਆਜ਼ਾਦੀ ਦਿੱਤੀ ਆ ਉਹਦਾ ਅ, ਤੁਸੀਂ ਚਾਹੇ ਨਾ ਆਪਣੇ ਮਨ 'ਚ ਰੱਖਦੇ ਹੋਏ ਅ, ਅਗਲਾ ਗਲਤ ਫਾਇਦਾ ਚੱਕ ਜਾਂਦਾ।
ਅਗਲੇ ਦਾ, ਹਾਂ, ਇਹ ਤਾਂ ਹੈ। ਤਾਂ ਸਾਨੂੰ ਮੈਨੂੰ ਲੱਗਦਾ ਕਿ ਸਾਰੀ ਕੁੜੀਆਂ ਨੂੰ ਨਾ ਪੇਪਰ ਸਪਰੇ ਜਿਹੜੀ ਹੁੰਦੀ ਹੈ, ਛੋਟਾ ਜਿਹਾ ਨਾਈਫ ਛੋਟਾ ਜਿਹਾ ਰੱਖਣਾ ਚਾਹੀਦਾ ਆਪਦੀ ਸੇਫਟੀ ਕਰਕੇ।
ਹੂੰ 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 ਹੂੰ
ਇਹ ਨਹੀਂ ਕਿ ਜ਼ਰੂਰੀ ਨਹੀਂ ਅਗਲਾ ਬੰਦਾ ਗਲਤ ਹੀ ਹੋਵੇ, ਪਰ ਤੁਸੀਂ ਆਪਦੀ ਸੇਫਟੀ ਬਾਰੇ ਸਾਰੀ ਕੁੜੀਆਂ ਨੂੰ ਮੈਂ ਇਹੀ ਕਹਿਣਾ ਚਾਹੁੰਦੀ ਹਾਂ ਕਿ ਤੁਸੀਂ ਆਪਦਾ ਸੇਫਟੀ ਮੈਜਰਮੈਂਟ ਲੈ ਕੇ ਚੱਲੀਏ।
ਹੂੰ ਹੂੰ
ਜਿਵੇਂ ਡੇਲੀ ਇੰਨੇ ਹਾਦਸੇ ਹੋਈ ਜਾਂਦੇ ਨੇ ਕੁੜੀਆਂ ਨਾਲ, ਉਹ ਤਾਂ ਫਿਰ ਥੋੜ੍ਹਾ ਤਾਂ ਵੇਖਣਾ ਹੀ ਪੈਣਾ ਕੁੜੀ।
ਹੂੰ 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 ਹੂੰ। ਮੈਮ, ਕਿਤੇ ਨਾ ਕਿਤੇ ਲੱਗਦਾ ਨਹੀਂ ਕਿ ਵੀ ਦੋ ਹਜ਼ਾਰ ਚੌਵੀ ਦੇ ਵਿੱਚ ਜੀਂਦੇ ਹਾਂ, ਸਾਡੀ ਸੋਚ ਹਲੇ ਵੀ ਅ, ਕਾਫੀ ਘੱਟ ਹੈ, ਠੀਕ ਹੈ ਨਾ? ਪਹਿਲਾਂ ਸਮਾਂ ਦੇ ਵਿੱਚ ਜਿਹੜਾ ਆ ਲੜਕੀਆਂ ਨੂੰ ਨਹੀਂ ਚੰਗਾ ਸਮਝਿਆ ਜਾਂਦਾ ਸੀ, ਕੂੜਾ ਸਮਝਿਆ ਜਾਂਦਾ ਸੀ ਜਾਂ ਕਿਸੇ ਹੋਰ ਤਰੀਕੇ ਦੇ ਨਾਲ, ਪਰ ਹੁਣ ਜਿਹੜਾ ਆ ਉਹ ਥੋੜ੍ਹਾ ਜੇ ਸਮਾਂ ਬਦਲਿਆ ਆ ਤਾਂ ਉਹ ਲੋਕਾਂ ਦੀ ਸੋਚ ਵੀ ਜਿਹੜੀ ਆ ਹੋਰ ਪਾਸੇ ਨੂੰ ਬਦਲ ਗਈ ਹੈ, ਜਦ ਕਿ ਦੋ ਹਜ਼ਾਰ ਚੌਵੀ ਦੇ ਵਿੱਚ ਜਿਹੜੀ ਸਾਨੂੰ ਅ, ਪੜ੍ਹੇ ਲਿਖੇ ਇਨਸਾਨ, ਟੈਕਨੋਲੋਜੀ ਵਾਲੇ ਇਨਸਾਨ ਆਏ ਸੀ।
ਨਹੀਂ, ਮੈਨੂੰ ਤਾਂ ਲੱਗਦਾ ਟੈਕਨੋਲੋਜੀਆਂ ਜ਼ਰੂਰ ਵਾਸਟ ਹੋਈ ਜਾਂਦੀ ਨੇ, ਸਾਰਾ ਕੁਝ ਵਧੀਆ ਹੈ, ਪਰ ਫਿਰ ਵੀ ਸੋਚ ਤਾਂ ਉੱਥੋਂ ਦੀ ਉੱਥੋਂ ਆ ਨਾ, ਕੋਈ ਇਨਸਾਫ ਹੀ ਨਹੀਂ ਮਿਲਦਾ ਕੁੜੀਆਂ ਨੂੰ। ਤੁਸੀਂ ਸੋਚੋ, ਨਿਰਭੈਆ ਕੇਸ ਨੂੰ ਵੀ ਕਿੰਨਾ ਟਾਈਮ ਲੱਗਿਆ ਹੁਣੇ। ਮਤਲਬ ਮੈਨੂੰ ਨਹੀਂ ਲੱਗਦਾ ਕਿ ਟੈਕਨੋਲੋਜੀ ਵਾਸਟ ਹੋਣੇ ਸੀ ਕਿ ਕੋਈ ਫਰਕ ਪੜਾ ਹੈ। ਮਤਲਬ ਕੁੜੀਆਂ ਅੱਜ ਵੀ ਸੇਫ ਨਹੀਂ ਫੀਲ ਕਰਦੀ। ਤੁਸੀਂ ਰਾਤੀ ਕਦੇ ਸ਼ੂਟ 'ਚ ਲੇਟ ਹੋ ਜਾਣਾ, ਤੁਹਾਨੂੰ ਡਰ ਪੈ ਜਾਂਦਾ, ਹੁਣ ਮੈਂ ਕਿਵੇਂ ਜਾਵਾਂਗੀ, ਹੁਣ ਤਾਂ ਰਾਤ ਹੋ ਗਈ ਹੈ।
ਹੂੰ
ਤੁਸੀਂ ਸੇਫ ਨਹੀਂ ਕਿੱਥੇ ਵੀ ਫੀਲ ਕਰ ਸਕਦੇ।
ਹੂੰ
ਇਹ ਤਾਂ ਇਹ ਤਾਂ ਤਾਂ ਹੀ ਕਰਕੇ ਮੈਂ ਸਪੈਸ਼ਲੀ ਡਰਾਈਵਿੰਗ ਸਿੱਖੀ ਹੈ।
ਹੂੰ
ਮੈਨੂੰ ਕੈਬ 'ਚ ਵੀ ਨਹੀਂ ਸੇਫ ਫੀਲ ਹੁੰਦਾ ਸੀ ਕਿ ਰਾਤੀ ਕਈ ਵਾਰ ਦੋ ਵਜੇ ਜਾਣਾ, ਤਿੰਨ ਵਜੇ ਜਾਣਾ, ਸ਼ੂਟ ਹੈ, ਪਰ ਮੈਂ ਨਹੀਂ ਕਰ ਸਕਦੀ ਟਰਸਟ ਕੈਬ ਵਾਲਿਆਂ 'ਚ ਵੀ।
ਹੂੰ
ਕੈਬ ਵਾਲੇ, ਇੱਕ ਵਾਰ ਕੀ ਹੋਇਆ ਮੇਰੇ ਨਾਲ, ਮੈਂ ਕੈਬ ਕੀਤੀ, ਮੇਰਾ ਸ਼ੂਟ ਸੀਗਾ, ਲੇਟ ਹੋ ਗਈ ਸੀ, ਮੈਂ ਦੋ ਵਜੇ ਦੀ ਕੈਬ ਕੀਤੀ। ਮੈਂ ਜਿੱਦਾਂ ਹੀ ਕੈਬ 'ਚ ਬੈਠੀ, ਬੰਦੇ ਨੇ ਨਾ ਕੈਬ ਹੀ ਕੈਂਸਲ ਕਰਤੀ।
ਹੂੰ
ਮੈਂ ਕਿਹਾ, ਭਾਜੀ ਤੂੰ ਤੁਸੀਂ ਕੈਂਸਲ ਕਿਉਂ ਕਰਤੀ ਕੈਬ? ਕਹਿੰਦਾ, ਮੈਮ ਗਲਤੀ ਨਾਲ ਹੋ ਗਈ। ਮੈਂ ਕਿਹਾ, ਨਹੀਂ ਭਰਾਵਾ, ਮੈਂ ਨਹੀਂ ਬਹਿ ਸਕਦੀ, ਹੁਣ ਤੁਸੀਂ ਦੁਬਾਰਾ ਬੁੱਕ ਬੁੱਕ ਕਰਾਂਗੀ। ਕਹਿੰਦਾ, ਨਹੀਂ ਨਹੀਂ ਮੈਮ, ਸਾਨੂੰ ਨਾ ਐਕਸਟਰਾ ਪੈਸੇ ਪੈ ਜਾਣੇ। ਮੈਂਨੇ ਕਿਹਾ, ਤੁਸੀਂ ਟਾਈਮ ਤਾਂ ਵੇਖੋ, ਤਿੰਨ ਵਜੇ ਦਾ ਟਾਈਮ ਹੈ, ਦੋ ਵਜੇ ਦਾ, ਦੋ ਤਿੰਨ ਵੱਜ ਗਏ, ਮੈਂ ਕਿਵੇਂ ਜਾਵਾਂਗੀ?
ਹੂੰ। ਹੂੰ
ਤੇ ਐ ਫਿਰ ਮੁੰਡੇ ਕਰਦੇ ਨੇ, ਜਿਵੇਂ ਤੁਸੀਂ ਉਬਰ ਕਰ ਲਓ। ਸੇਫਟੀ ਬਾਰੇ ਤਾਂ ਮੈਨੂੰ ਸੱਚੀ ਹਲੇ ਵੀ ਮੈਨੂੰ ਨਹੀਂ ਲੱਗਦਾ ਕਿ ਕੁਝ ਫਰਕ ਪਿਆ ਹੈ।
ਹੂੰ
ਥੋੜਾ ਜਿਹਾ ਜ਼ਰੂਰ ਇੰਪਰੂਵਮੈਂਟ ਹੈ, ਪਰ ਚੰਗੇ ਮਾੜੇ ਲੋਕੀ ਤਾਂ ਹੁੰਦੇ ਹੀ ਹੈ।
ਸਮਾਜ ਦੇ ਵਿੱਚ ਹੈਗੇ ਹੀ ਨੇ।
ਹੈਗੇ ਹੀ ਹੈ।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਜੀ ਪਰੀ ਜੀ। ਸੋ ਅ, ਤੁਸੀਂ ਅ, ਸੁਣਿਆ ਆ ਅ, ਪਰੀ ਜੀ ਤੋਂ, ਜੋ ਕਿ ਇੱਕ ਘਰ ਦੇ ਵਿੱਚੋਂ ਨਿਕਲੇ ਸੀ ਆਰਟਿਸਟ ਬਣਨ ਵਾਸਤੇ, ਇੱਕ ਅ, ਜਿਹੜਾ ਸਟਾਰ ਬਣਨ ਵਾਸਤੇ, ਉਹਨਾਂ ਨੇ ਆਪਣੀਆਂ ਖੁਆਇਸ਼ਾਂ ਨੂੰ ਕਿਵੇਂ ਪੂਰਾ ਕਰਨ ਲਈ ਜਿਹੜੀ ਹੈ, ਚਾਹੇ ਉਹ ਆਪਣੇ ਮਾਂ-ਬਾਪ ਦੇ ਨਾਲ ਅ, ਜਿੱਦਬਾਜ਼ੀ ਕੀਤੀ ਹੈ, ਚਾਹੇ ਆਪਣੀ ਖੁਆਇਸ਼ਾਂ ਦੇ ਨਾਲ ਜਿੱਦ ਕਰਕੇ ਜਿਹੜਾ ਹੈ ਇੱਕ ਮੁਕਾਮ ਹਾਸਲ ਕੀਤਾ ਆ, ਤੇ ਆਉਣ ਵਾਲੀ ਜਿਹੜੀ ਮੂਵੀ bibi rajni ਦੇ ਵਿੱਚ ਵੀ ਜਿਹੜੀ ਆ ਵਧੀਆ ਜਿਹੜੀ ਭੂਮਿਕਾ ਅ, ਜਿਹੜੇ ਨੇ ਉਹ ਨਿਭਾ ਰਹੇ ਨੇ। ਸੋ ਇਹ ਇਸੇ ਤਰ੍ਹਾਂ ਦਾ ਇੱਕ ਨਵਾਂ podcast ਲੈ ਕੇ ਮੈਂ ਫਿਰ ਹਾਜ਼ਰ ਹੋਵਾਂਗਾ। ਉਦੋਂ ਤੱਕ ਮੈਨੂੰ ਦਿਓ ਇਜਾਜ਼ਤ। ਸਤਿ ਸ਼੍ਰੀ ਅਕਾਲ।